ਹਾਂਜੀ, ਤਾਂ ਇਹ ਆਪਾਂ ਲੇਟ ਵੈਰਾਈਟੀ ਜਿਹੜਾ ਅੱਧ ਦਸੰਬਰ ਦੇ ਨੇੜੇ ਬੀਜੀ ਜਾਂਦੇ ਆ, ਇਹ ਹੈਗੀ ਆ ਸ਼੍ਰੀ ਰਾਮ ਦੀ ਦੋ ਸੌ ਬਵੰਜਾ। ਤੇ ਇਹ ਸੁਣਦੇ ਆ ਵੀ ਇਹਦਾ ਝਾੜ ਪੂਰਾ ਰਹਿੰਦਾ ਤੇ ਇਹ ਪ੍ਰਾਈਵੇਟ ਕਣਕ ਆ ਜਿਵੇਂ। ਓਰੇ ਜੋਰਾ ਨਾ ਭਾਬੀ ਦਾ ਅਠਾਈ ਸੌ ਦਾ ਗੱਟਾ ਏ। ਉਹ ਮੈਂ ਆਹ ਭੁਲੇਖੇ ਰਹਿ ਗਿਆ ਤੇ ਖਾਲੀ 'ਚ ਪਾਣੀ ਲੱਗੇ ਤੇ ਉੱਗਰੇ ਆਉਂਦੀ ਯਾਰ। ਮੈਂ ਕਿਹਾ ਨਾ ਉੱਗਰੀ ਤਾਂ ਬਈ ਉਵੇਂ ਅਗਰਾ ਲਾਂਗੇ। ਜਾ ਯਾਰ, ਪਿੰਡ ਦੇ ਤਾਂ ਹਜੇ ਵੀ ਮੈਨੂੰ ਕਹਿਣਗੇ ਤਾਂ ਵੀਡੀਓ ਮਾਰੇ ਬੀਜੀ ਜਾਂਦਾ, ਕਿਉਂਕਿ ਚਵਲ ਮਾਰਨ ਦੇ ਕਿਹੜਾ ਜ਼ੋਰ ਲੱਗਦਾ, ਮਾਰ ਹੀ ਦੇਣੀ ਆ। ਵੇਖ ਲਓ ਵੀ ਚੁੰਡ 'ਚ ਸਭ ਤੋਂ ਵੱਧ ਉੱਗਰਦੀ ਹੁੰਦੀ, ਜਿਵੇਂ ਆਹ ਉੱਗਰੀ ਪਈ ਤੇ ਚੁੰਡ 'ਚ ਵੀ ਨਹੀਂ ਉੱਗਰੀ, ਲੈ ਚੁੰਡ ਪੱਟੀ ਵੀ ਆ ਨਾਲੇ ਵੇਖ ਲਓ। ਲਓ ਜੀ, ਕਹਿੰਦੇ ਅੱਜ ਅਸੀਂ ਦੋਵੇਂ ਵੀਰ ਆਪਦੇ ਫੇਸ ਤੁਹਾਨੂੰ ਦਿਖਾਵਾਂਗੇ ਤੇ ਇਹ ਕਣਕ ਬੀਜਣ ਚੱਲੇ ਆ ਵਿਪਤਾ ਦੇ ਵਿੱਚ। ਦੋ ਗੱਟੇ ਪੋਟਾਸ਼ ਆ, ਸੌਰੀ ਡੀਏਪੀ ਇਹਦੇ 'ਚ ਤੇ ਤਿੰਨ ਗੱਟੇ ਮਗਰ ਡਿੱਗੀ 'ਚ। ਜਿਹੜਾ ਆਹ ਵਾਹਣ ਤੁਹਾਨੂੰ ਦਿਖਾ ਦਈਏ, ਜਿਹੜਾ ਆਹ ਵਾਹਣ ਇਹ ਆਪਣੇ ਕੋਲੇ ਹੈਗਾ ਠੇਕੇ ਤੇ, ਇਹ ਵੀ ਜਮਾਂ ਸੁੱਕੇ 'ਚ ਬੀਜੀ ਆ। ਤੇ ਇਹਦਾ ਰਲਣ ਦਾ ਕਣਕ ਦਾ ਕਾਰਨ ਇਹੀ ਹੈ ਵੀ ਇਹ ਉੱਗਰ ਤਾਂ ਆਈ ਵੀ ਇਹ ਸੁਹਾਗੇ ਮਾਰਿਆ ਸੀ, ਦੂਹਰਾ ਸੁਹਾਗਾ ਸੀ ਤੇ ਵਾਹ ਕੇ ਬੀਜੀ ਸੀ। ਜੇ ਇੱਥੇ ਵੀ ਕਿਤੇ ਜ਼ੀਰੋ ਡਰਿੱਲ ਦਾ ਪੰਗਾ ਲੈ ਲੈਂਦੇ ਤੇ ਜਾਂ ਸੁਪਰ ਸੀਡਰ ਸੁਪਰ ਸੀਡਰ ਨਾਲ, ਫੇਰ ਹੱਥ ਪੱਲੇ ਕੁਛ ਨਹੀਂ ਆਉਣਾ ਸੀ, ਫੇਰ ਤਾਂ ਕੰਮ ਹੋ ਗਿਆ ਸੀਗਾ ਉਹੀ। ਤੇ ਆਈ ਇੱਕ ਆਪਾਂ ਥੋੜੇ ਸੱਟ ਖਾ ਲਈ ਸੀਗੀ, ਡਿੱਗ ਪਏ ਸੀ, ਤਾਂ ਕਰਕੇ ਬੈਠਾ ਨਹੀਂ ਜਾਂਦਾ, ਇਕੱਲਾ ਪੈਣਾ ਹੀ ਹੈ। ਕੁਛ ਤਾਂ ਕਾਰ ਲਿਆਉਣ ਦਾ ਕਾਰਨ ਵੀ ਇਹੀ ਆ, ਹੁਣ ਸੀਟ ਸੱਟ ਕੇ ਚੱਲੇ ਆ। ਤੇ ਹੁਣ ਵੇਖਣ ਵਾਲੇ ਨੂੰ ਤਾਂ ਅਗਲਾ ਆਖੂਗਾ ਯਾਰ ਕਿੱਧਰ ਤੁਸੀਂ ਆਹ ਰੁੱਤ 'ਚ ਮਸ਼ੀਨ ਲਈ ਜਾਂਦੇ ਤੇ ਕਿੱਧਰ ਕਾਰਾਂ ਘੜੀਸੀ ਜਾਂਦੇ, ਪਰ ਸਾਡੀ ਮਜਬੂਰੀ ਬਣੀ ਪਈ ਹੈ। ਪੂਰੇ ਟਰੈਕਟਰ ਖੜੇ ਆ, ਕਣਕਾਂ ਦਾ ਤਕਰੀਬਨ ਵਾਹਵਾ ਹੋਈਆਂ ਪਈਆਂ ਸਭ ਦੀਆਂ, ਆਪਣੀ ਵੀ ਹੋਈ ਪਈ ਹੈ, ਕੋਰ ਭਿਉਂਤੀ ਹੈ, ਦੂਰੀ ਰੇ ਆਪਾਂ ਵੀ ਮੋੜਤੀ ਹੈ ਕੁਛ ਵਾਹਨ 'ਚ। ਚਾਲਿਓ ਪੈਸੇ ਤੇ ਸਾਡੇ ਪਿੰਡ ਨੂੰ ਲੁੱਟੀ ਜਾਂਦੇ ਆ। ਉਹ ਕਿੰਨੇ ਪੈਸੇ ਕਰਤੇ ਯਾਰ ਕੀ ਆਏ ਓਏ ਪੁੱਛੀ
ਬੋਲ ਬੋਲਦਾ ਹੀ ਨਹੀਂ।
ਲੋਕ ਤਾਂ ਬਾਹਲਾ ਉਪਰਾ ਲੱਗਦਾ ਯਾਰ ਆਪਾਂ ਨੂੰ ਹਨਾ। ਉਧਰ ਡੈਕ ਐ ਛੱਡੀ ਹੁੰਦਾ ਮੇਰਾ ਹਾਲਾ ਜਿਵੇਂ ਪਹਿਲੀ ਪਹਿਲੀ ਵਾਰੀ ਬੀਜਣੀ ਹੁੰਦੀ ਹੈ। ਡੈਕ ਟੋਕੜਾ ਛੱਡ ਕੇ ਪਹਿਲਾਂ ਹੀ ਸਾਡਾ ਤਾਂ ਬਹੁਤ ਬੇਇੱਜ਼ਤੀ ਵਾਲੀ ਗੱਲ ਹੋਈ ਪਈ। ਉਹ ਜਿਹੜੀ ਕਾਰ ਖੇਤ ਲਿਆਉਣੇ ਨਾ, ਉਹ ਤਾਂ ਐ ਹਵਾ ਜੀ ਵਾਲਾ ਕੰਮ ਲੱਗਦਾ ਹੁੰਦਾ ਆ। ਵੇਖ ਸਾਡੀਆਂ ਪਹੀਆਂ ਪਤਲੀਆਂ ਤੇ ਜੀਪ ਵਿਚਾਰੇ ਨੂੰ ਵਾਪਸ ਲਿਜਾਣੀ ਪਈ ਤਾ ਇਹਨੂੰ। ਤੇ ਬਹੁਤ ਬਾਈ ਵੀਡੀਓ ਯਾਰ ਪਾਈ ਨਹੀਂ ਜਾਂਦੀ ਬਾਈ, ਬਹੁਤ ਗੈਪ ਜ਼ਿਆਦੇ ਪੈ ਗਿਆ, ਕੋਈ ਸਾਡੇ ਵੱਸ ਨਹੀਂ ਰਿਹਾ। ਕੰਨੀ ਤੇ ਗਈ ਸੀ ਜਮਾਂ। ਤੇ ਵੀਡੀਓ ਪਾਈ ਤਾਂ ਨਹੀਂ ਜਾਂਦੀ ਕਿਉਂਕਿ ਵਿਪਤਾ ਦੇ ਵਿੱਚ ਹੀ ਹੋਈ ਆ। ਹੁਣ ਆਪ ਸੱਟ ਖਾ ਲਈ, ਉਹਦੇ ਪਾਣੀ ਜਿਹਾ ਲਾਉਂਦੇ ਨੇ, ਢੂਈ ਵੱਜੀ ਥੱਲੇ ਤੇ ਉਹ ਦੁਖਦੀ ਆ, ਤੇ ਤਾਂ ਹੀ ਕਾਰ ਚ ਅੱਜ ਲੰਮੇ ਜੇ ਪੈ ਕੇ ਐ ਬੈਠਾ ਨਹੀਂ ਜਾਂਦਾ। ਪਰ ਹੋ ਜੂਗੀ ਹਫ਼ਤੇ 'ਚ ਕਿ ਠੀਕ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਹੁਣ ਇਸ ਤੋਂ ਬਾਅਦ ਪਾਵਾਂਗੇ, ਖਿੱਚਾਂਗੇ ਟੂਰ ਅਸੀਂ ਦੋ ਚਾਰ ਦਿਨਾਂ ਤੱਕ। ਤਿੰਨ ਕਿੱਲੇ ਜੀਪ ਵਾਪਸ ਆਈ ਆ, ਮੂਹਰੇ ਖੜੀ ਸੀ।
ਤੇ ਹੁਣ ਵੇਹਣੇ ਆ ਫਿਰ ਕੀ ਬਣਦਾ। ਤਾਇਆ ਵੇਂਦਾ ਜੀ ਵੀਡੀਓ ਬਣਾਈ ਜਾਂਦੇ, ਵੀਡੀਓ ਬਣਾਉਣੀ ਪੈਂਦੀ ਹੈ ਬਈ, ਸੱਜਣ ਮਿੱਤਰ ਸਾਨੂੰ ਉਡੀਕੀ ਜਾਂਦੇ ਆ।
ਵੀਡੀਓ ਬਣਾਈ।
ਕੇਰਾਂ ਤਾਂ ਅਸੀਂ ਅੱਕ ਗਏ ਸੀਗੇ ਜਮਾਂ ਹੀ ਵੀ ਹੁਣ ਨਹੀਂ ਬਣਾਇਆ ਕਰਨੀਆਂ, ਪਰ ਸਾਨੂੰ ਦੋ ਤਿੰਨ ਦਿਨ ਬੰਦੇ ਬਹੁਤ ਟੱਕਰਦੇ ਰਹੇ ਸ਼ਹਿਰ, ਫੇਰ ਅਸੀਂ ਮੋਟੀਵੇਟ ਹੋ ਗਏ। ਚੱਲ ਚੱਲ ਚੱਲ। ਇਹ ਏਰੀਏ ਦੀ ਸ਼ਾਨ ਆ ਆਪਣੇ ਦੀ ਹਨਾ, ਆਹ ਜੀਪਾਂ ਮੇਰਾ ਖਿਆਲ ਆਪਣੇ ਏਰੀਏ 'ਚ ਹੀ ਰਹਿ ਗਈਆਂ ਹਨਾ।
ਹੂੰ, ਗੰਦ ਨਹੀਂ ਰਹਿ
ਜਾਂ ਰੋਕੀ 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 ਤਾਊ ਕੀ ਜਾਂਦਾ। ਝੋਨੇ ਵੇਲੇ ਤਾਂ ਯਾਰ ਸੇਮੇ ਆਏ ਆ ਨਾ, ਜੇ ਤਾਂ ਜਾਂ ਤਾਂ ਆਹ ਆਪਣਾ ਵਾਹਣ ਕੋਈ ਉੱਚਾ ਲੋਕਾਂ ਨਾਲੋਂ ਹਨਾ, ਵਾਹਣ ਵੀ ਬਰਾਬਰ ਹੈ।
ਉਹ ਵੀ ਤੇ ਵਾਹਣ ਬਾਹਲਾ ਉੱਚਾ ਸੀ, ਨਹੀਂ ਆਹ ਤਾਂ ਉੱਚਾ ਸੀ।
ਨਹੀਂ ਨਹੀਂ ਆਹ ਚੱਲ ਚਾਰ ਕਿੱਲੇ ਉੱਚਾ ਸੀਗਾ ਨਿੰਮੀ ਵਾਲਾ ਜਿਹੜਾ ਆਪਣਾ ਠੇਕੇ ਤੇ ਆ, ਤੇ ਜਿਹੜਾ ਆਪਦਾ ਵਾਹਣ ਆ ਜਾਂ ਪਿਛਲੇ ਵਾਰੀ ਵਾਹਣ ਸੀ, ਇਹ ਲੋਕਾਂ ਦੇ ਬਰਾਬਰ ਪਾਣੀ ਬੰਦ ਕਰਿਆ, ਲੋਕਾਂ ਦੇ ਬਰਾਬਰ ਹੀ ਮੀਂਹ ਪਿਆ। ਉਹੀ ਸਾਲੀ ਕਿਸਮਤ ਹੀ ਪਤਾ ਨਹੀਂ ਕਿਉਂ ਕਈ ਵਾਰੀ ਸਾਥ ਨਹੀਂ ਦਿੰਦੀ ਆ।
ਨਹੀਂ, ਇੱਕ ਤਾਂ ਫਰਕ ਪਿਆ ਨਾ, ਬਾਸਮਤੀ ਵਾਲਾ ਵਾਹਣ ਨੂੰ ਤਾਂ ਪਾਣੀ ਇੱਕ ਲੇਟ ਲੱਗ ਜੇ ਕੋਈ ਚੱਕਰ ਨਹੀਂ।
ਇਹ ਬਾਸਪਤੀ ਨੂੰ ਲੱਗ ਜਾ, ਸੀਸਾ ਚੜਾ, ਮਿੱਟੀ ਬਹੁਤ ਆਉਣ ਲੱਗ ਗਈ ਪਈ।
ਹਾਂ, ਮੋਟੇ ਮੋਟੇ ਦਾ ਝੋਨੇ ਦਾ ਤਾਂ ਫਰਕ ਪੈਂਦਾ ਹੀ ਹੈ ਨਾ।
ਹੂੰ ਹੂੰ ਚੜਾ ਦੇ ਚੜਾ ਦੇ ਹੁਣ। ਤੇ ਹੂੰ ਹੂੰ ਮਿੱਟੀ ਬਹੁਤ ਉੱਡੀ ਜਾਂਦਾ ਵੇਖੀ ਓਏ।
ਹੌਲੀ ਕਰਤੀ ਨਾ ਥੋੜੀ ਜਿਹੀ।
ਚਲੋ
ਚਲੋ ਕੋਈ ਨੀ, ਲੋਕਾਂ ਨਾਲ ਹੀ ਹੈ
ਇਹ ਜ਼ਿੰਦਗੀ ਨਾ ਆਪਾਂ ਨੂੰ ਤਰਾਸ਼ ਰਹੀ ਹੈ।
ਇਹ।
ਇਹ ਗਾਂਹ ਜਦੋਂ ਜਵਾਕ ਜਾਂ ਕੋਈ ਅੜੀਆਂ ਕਰਿਆ ਕਰੂ ਉਦੋਂ ਦੱਸਿਆ ਕਰਾਂਗੇ ਪੁਰਾਣੇ ਤਜਰਬੇ, ਤੁਹਾਨੂੰ ਕੀ ਪਤਾ ਹੈ ਜਿਹੜੀ ਸਾਡੇ ਨਾਲ ਹੁੰਦੀ ਰਹੀ ਹੈ।
ਹਾਂ ਵੀ ਅਸੀਂ ਵੀ ਬਥੇਰੀ ਅੜੀ ਕਰੀ ਹੈ।
ਅਸੀਂ ਬਥੇਰੀਆਂ ਅੜੀਆਂ ਕਰੀਆਂ ਤੇ ਅਸੀਂ ਬਥੇਰੇ ਤਜਰਬੇ ਕਰੇ ਆ। ਇੱਕ ਸੁਪਰ ਸੀਡਰ ਵਾਲਾ ਤਾਂ ਆਪਣੇ ਲਿੰਕ 'ਚ ਤਾਂ ਨਹੀਂ ਕੋਈ ਗਾਂਹ ਨੂੰ ਮੈਂ ਬੀਜਣ ਦਿੰਦਾ ਕਿਸੇ ਨੂੰ ਸੁੱਕੇ 'ਚ ਤਾਂ, ਜੇ ਤਾਂ ਪੂਰੀ ਗਿੱਲ ਆ ਤਾਂ ਬੀਜੋ ਬਾਈ, ਨਹੀਂ ਸੁਪਰ ਸੀਡਰ ਵਾਹਨ 'ਚ ਨਾ ਵਾੜੋ, ਗਰੰਟੀ ਹੈ ਜੇ ਇਹਦਾ ਬਹੁਤ ਕਰਾਸਾ ਹੋ ਜਾਂਦਾ ਬੰਦਾ। ਤੇ ਜ਼ੀਰੋ ਤੋਂ ਤਾਂ ਖੜਾ ਛੜਾਈ ਲੋ, ਵਾਹ ਕੇ ਬੀਜੋ ਸ਼ੌਂਕ ਨਾਲ ਕਣਕ। ਆ ਵੇ ਆ ਵੀ ਕਣਕਾਂ ਹੁਣ ਵੇਖ ਉੱਗਰੀਆਂ ਕਿੱਡੀਆਂ ਸੋਹਣੀਆਂ ਕਿ ਨਹੀਂ। ਨਾਲੇ ਆ ਇਹਨਾਂ ਨੇ ਤਾਂ ਮਾਰਿਆ ਬਹੁਤ ਕੁਛ, ਇਹਨੇ ਸੇਮਿਆਂ ਨੇ ਕਿਰਾਇਆ ਲਾ ਕੇ ਦਿੱਤਾ।
ਸੁਪਰ ਸੀਡਰ ਨਾਲ ਤਾਂ ਬੀਜੀ ਹੈ।
ਸੁਪਰ ਸੀਡਰ ਨਾਲ ਵੀ ਜੇ ਗਿੱਲਾ ਸੀਗਾ ਥੋੜਾ ਜਿਹਾ, ਜਿਹੜੀ ਗੱਲ ਆ, ਤੇ ਪਲਾਉ ਵੱਜੇ ਆ ਪਰਾਲੀ ਵਿੱਚ ਨੱਪੀ ਸਾਰੀ, ਹਾਂ ਗੱਠਾਂ ਚ ਗਾਂਗਾ ਜੀ।
ਹੂੰ, ਗੱਠਾਂ ਚ ਲਾਈ।
ਹੁਣ ਤੁਹਾਨੂੰ ਆਪਣਾ ਜਮਾਂ ਮਾਨ ਟੁੱਟਣ ਵਾਲਾ ਵਾਹਣ ਦਿਖਾਵਾਂਗਾ ਜਾ ਕੇ ਇਦੂ ਬਾਅਦ। ਲਓ ਜੀ ਮਿੱਤਰੋ,
ਹਾਂਜੀ ਹਾਂਜੀ ਹਾਂਜੀ।
ਤੁਰਨਾ ਵੀ ਬੜਾ ਔਖਾ।
ਅਹ ਬਾਈ ਮੈਂ ਅੱਜ ਕੀ ਵਾਰ ਅੱਜ ਅੱਜ ਮੈਂ ਸ਼ਾਮ।
ਲਓ ਜੀ ਮਿੱਤਰ ਪਿਆਰਿਓ, ਕੋਈ ਇਹ ਹਾਸੇ ਵਾਲੀ ਗੱਲ ਨਹੀਂ, ਕੋਈ ਇਹ ਚੌੜ ਚੱਪਾ ਨਹੀਂ, ਕੋਈ ਇਹ ਹਵਾਬਾਜੀ ਨਹੀਂ। ਜੇ ਕੋਈ ਆਖੇ ਵੀ ਜਾਣ ਕੇ ਵੀਡੀਓ ਬਣਾਉਂਦੇ ਫਿਰਦੇ ਆ, ਬੰਦ ਕਰ ਲਾ ਚਾਚਾ ਡੈਕ। ਤੇ ਆਪਣਾ ਸਾਡਾ ਬੰਦਾ ਡੈਕ ਤਾਂ ਐ ਛੱਡੀ ਜਾਂਦਾ ਜਿਵੇਂ ਨਵੰਬਰ ਦੇ ਪਹਿਲੇ ਹਫ਼ਤੇ ਬੀਜੀ ਜਾਂਦੇ ਹੋਈਏ। ਆਹ ਦੇਖੋ ਯਾਰ, ਐਂ ਜਿਹੇ ਉਰੇ ਬਣਦੇ ਆ, ਵਿਰਲੇ ਵਿਰਲੇ ਬੂਟੇ ਆ। ਜਿਵੇਂ ਇੱਥੋਂ ਆ ਬੂਟੇ ਤੁਰੇ ਗਏ ਤੁਰੇ ਗਏ, ਤੇ ਇਦੂ ਗਾਂਹ ਆ ਕੇ ਆਹ ਢਾਈ ਫੁੱਟ ਦਾ ਪਾੜਾ, ਇਹਦੇ ਦੇ ਵਿੱਚ ਵੀ ਮੰਨ ਲਓ ਆਪਾਂ ਕਹੀਏ ਵੀ ਕੱਲਾ ਗੁੱਲੀ ਡੰਡਾ ਉੱਗਰਦਾ ਆਉਂਦਾ ਤੇ ਉਹ ਨਹੀਂ ਉੱਗਰੀ, ਕਣਕ ਨਹੀਂ ਉੱਗਰ ਰਹੀ। ਪਰ ਹੁਣ ਇਹਦੇ ਵਿੱਚ ਆਪਾਂ ਟੇਢੀ ਕਣਕ ਬੀਜ ਦਿਆਂਗੇ। ਚੱਲ ਜਿੰਨੀ ਜੇ ਤੀਹ ਚਾਲੀ ਪਰਸੈਂਟ ਆ, ਦੋ ਕਿੱਲਿਆਂ ਦੇ ਵਿੱਚ ਤੀਹ ਕੁ ਪਰਸੈਂਟ ਹੀ ਹੈ ਕਣਕ, ਤੇ ਚਾਲੀ ਕਿੱਲੋ ਆਪਾਂ ਦੋ ਸੌ ਬਵੰਜਾ ਦਾ ਬੀਜ ਪਾ ਦਿਆਂਗੇ। ਜੇ ਸਾਰੀ ਉਹ ਬੀਜਣੀ ਹੋਵੇ ਤਾਂ ਤੇ ਪੰਜਾਹ ਪਚਵੰਜਾ ਕਿੱਲੋ ਪਾਉਣਾ ਪੈਂਦਾ। ਹੌਲੀ ਰੋਕ ਕੇ ਇਹਨੂੰ ਕਹ ਥੱਲੇ ਵੱਜੂਗੀ। ਤੇ ਓਏ ਇੱਥੇ ਹੀ ਠਾਲ ਲਾ, ਆਓ ਠਾਲ ਲਾ ਇੱਥੇ।
ਗਾਂਹ ਕਰਕੇ ਮਾੜੀ ਥੱਲੇ ਕਰ ਲਈਏ, ਮਸ਼ੀਨ ਸੈੱਟ ਕਰਨਾ, ਥੋੜੀ ਗਾਂਹ ਕਰ ਲੈ ਥੋੜਾ ਜਿਹਾ।
ਤੇ ਲੈ ਬਾਬੇ ਇਦੂ ਬਾਅਦ ਬੀਜਦੇ ਆ ਯਾਰ, ਬਾਕੀ ਤੁਹਾਨੂੰ ਫੇਰ ਦੱਸਦੇ ਆ। ਤੇ ਬਾਈ ਗੱਗਾ ਜੀ ਡੈਕ ਐਂ ਛੱਡਿਆ ਜਿਵੇਂ ਆਪਾਂ ਇਦੂ ਪਹਿਲਾਂ ਬੀਜੀ ਜਾਂਦੇ ਹੋਗੇ ਮਹੀਨਾ। ਆਹ ਰੁੱਤ 'ਚ ਤਾਂ ਊਂ ਸ਼ਰਮ ਆਈ ਜਾਂਦੀ ਤੇ ਤੂੰ ਪਤੰਦਰਾ ਨਾਚ ਨਾਚਦਾ ਤੁਰਿਆ ਆਉਣਾ।
ਉਹ ਜਾਣਦਾ ਕਾਲਾ ਟਿੱਕਾ ਲਾਉਣਾ, ਨੀਵੀਂ ਕਰ ਮਾੜੀ ਲੈਫਟ ਆਈ।
ਲੈਫਟ ਸਾਈਡ ਤੇ ਸੋਹਣਿਆ
ਨਹੀਂ ਉੱਥੇ ਜਮਾਂ ਨਹੀਂ ਥੱਲੇ ਸਿੱਟੀ, ਥੋੜੀ ਜਿਹੀ ਉੱਚੀ ਰੱਖ ਦੇ। ਓਏ ਹੌਲੀ ਹੌਲੀ,
ਐਂ ਤਾਂ ਲਈ ਜਾ ਲਈ ਜਾ ਥੱਲੇ ਨੂੰ, ਇੱਕੋ ਦਮ ਲੀਵਰ ਲੈ ਜਾ, ਫੇਰ ਨਹੀਂ ਝਟਕੇ ਮਾਰਦਾ।
ਬਸ ਬਸ ਬਸ, ਰੋਕ ਦੇ ਕਰ। ਬਹੁਤ ਆਹੋ ਚਾਬੀਆਂ ਲਿਆਂਦੀਆਂ ਹੈਗੀਆਂ?
ਚਾਬੀਆਂ ਝੋਲਾ ਸਪੈਸ਼ਲ ਆਖਿਆ ਹੀ ਰੱਖੋ, ਪਰ ਰੱਖਿਆ ਨਹੀਂ ਹੋਣਾ ਸਰਦਾਰਾਂ ਨੇ,
ਮੋੜਤਾ ਫਿਰ ਨਹੀਂ ਰੱਖਿਆ ਸੀਗਾ।
ਹਨਾ? ਮੋੜਦਾ ਹੀ
ਨਹੀਂ ਰੱਖੇ ਮੋੜਤਾ ਬਈ, ਫਿਰ ਕੈਸ਼
ਚੰਗੀ ਗੱਲ ਆ। ਮੇਰੇ ਯਾਦ ਆਏ ਉਹ ਉੱਚਾ ਸੀ, ਮੈਂ ਚੜਨ ਦੀ ਫਿਰ ਘਾਲੋਂ ਕਰ ਗਿਆ, ਮੈਂ ਨਾ ਹਲਾਈ ਆ ਯਾਰ।
ਨਹੀਂ ਨਹੀਂ ਕਰਾਂਗੇ। ਮੋੜਤਾ ਮੋੜਤਾ
ਪੁਲੀਆਂ ਪਲੀਆਂ ਤਾਂ ਪਹਿਲਾਂ ਹੀ ਬਾਬੇ ਥੱਲੇ ਲਾ ਲਾ ਵਾ, ਆਪਾਂ ਤਾਂ ਨੌਂਦਰਾ ਹੀ ਮਾਰਨੀਆਂ ਮਾੜੀਆਂ ਮਾੜੀਆਂ।
ਨਹੀਂ, ਹਾਂ ਝੀਟਾ ਹੀ ਲਾਉਣਾ।
ਹਾਂ ਠ ਗਿੱਲਾ ਵਾਹਣਾ ਤੇ ਉੱਤੇ ਉੱਤੇ ਉੱਗਰਿਆ ਤੂੰ ਵੀ, ਪਰ ਨਹੀਂ ਬੀ ਆਪਾਂ ਚਾਲੀ ਪਾਉਣਾ ਬਾਈ, ਬੀ ਚਾਲੀ ਪਾਈ ਆ ਇਹਦੇ ਚ ਤਾਂ ਦੋ ਕਿੱਲਿਆਂ ਚ ਤਾਂ।
ਚਾਲੀ ਦਾ ਨਹੀਂ, ਚਾਲੀ ਦਾ ਬੜਾ ਜੀ।
ਨਹੀਂ ਨਹੀਂ ਸੇਮੇ ਉਹ ਕਣਕ ਵੀ ਲੇਟ ਆ ਨਾ ਉਹਦਾ ਤਾਂ। ਹੁਣ ਤੂੰ ਮੰਨ ਜਿਵੇਂ ਅਠਾਈ ਇਕਵੰਜਾ ਦਾ ਪਝੱਤਰ ਪਝੱਤਰ ਕਿੱਲੋ ਪਾ ਦਿੰਦੇ ਹੈ ਤਾਂ ਉਹ ਵੀ ਲੇਟ ਆ।
ਹੂੰ
ਚਲੋ ਉਹਦਾ ਪੰਜਾਹ ਪਚਵੰਜਾ ਪੈਣਾ ਤੇ ਚਾਲੀ ਕਿੱਲੋ ਦਾ ਠੋਕ ਆ, ਦੋ ਕਿੱਲਿਆਂ 'ਚ ਤਾਂ ਚਾਲੀ ਪਾ
ਚਾਲੀ ਬਾਅਦ ਚੱਲ ਫਿਰ ਦੋਨਾਂ ਚ ਹੀ ਪਾ ਲੈਣੇ ਇਹਦੇ ਤਾਂ, ਇਹ ਫਿਰ ਰਹਿਣ ਦਿੰਦੇ, ਇਹ ਇਹਨਾਂ ਚ ਉਵੇਂ ਉਵੇਂ ਪਾ ਲੈਣੇ।
ਆ। ਫੇਰ ਇਹ 'ਚ ਤਾਂ ਉਵੇਂ ਬੰਨ ਕੇ ਚੱਲਣ ਦੇ। ਹਾਂ ਇਹਦੇ 'ਚ ਇਕੱਲਾ ਮੂਹਰਲਾ ਘਟਾਉਣਾ ਆਪਾਂ ਵੀਹ ਕਿੱਲੋ ਪੱਚੀ ਪੱਚੀ ਕੁ ਕਿੱਲੋ ਤੇ ਕਰਨੀ ਆ ਡਾਈ।
ਇਹ ਪੱਚੀ ਕਿਲੋ
ਹਾਂ ਰੇ ਪੱਚੀ ਕੁ ਕਿੱਲੋ ਪਾ ਦੇ ਨਾਲ ਹੈ ਤਾਂ ਵਾਹਣ ਤਾਂ ਠੇਕੇ ਵਾਲਾ, ਅਸਲ 'ਚ ਖਾਮੀ ਤਾਂ ਨਹੀਂ ਕੋਈ ਭਰਦਾ ਮੈਨੂੰ ਵੀ ਜੇ ਮੈਂ ਕਹਿੰਦਾ ਰੇਹ ਪਾਈਏ, ਅਗਲਾ ਕਹਿੰਦਾ ਰੇਹ ਕਾਹਤੋਂ ਪਾਉਣਾ ਤੂੰ। ਹਾਂ ਤੂੰ ਬੰਦੇ ਦੇਖ ਆਉਂਦੇ ਆਪਣੇ ਕੋਲੇ ਮਗਰ ਸਪੋਰਟਰ, ਇੱਕ ਤਾਂ ਪਿੰਦਰ ਡਾਕਟਰ ਆ ਰਿਹਾ ਧੂੰਆਂ ਠਾਉਂਦਾ, ਉਧਰ ਬਾਪੂ ਜੀ ਆ ਰਹੇ।
ਹੁਣ ਚੱਕ, ਹੁਣ ਖੜਕਾ ਆਇਆ, ਡਿੱਗੀ ਨਹੀਂ ਕਰੀ।
ਚੱਲ ਉਹ ਡਰਦਾ ਉਹ ਵੀ ਆਪਦੇ ਪਾਣੀ। ਕੀ ਹੋ ਗਿਆ? ਪਾਊਡਰ ਨੂੰ ਪਾਊਡਰ ਇਹਦੇ ਨਾਲ ਝਾੜ ਦਿੰਦੇ ਆ।
ਮਿੱਟੀ ਆ ਗਈ, ਕੋਈ ਨਹੀਂ ਪਾਊਡਰ ਇਹਨੂੰ ਤਾਂ ਗਾਂਹ ਹੀ ਰੱਖਦੇ ਹਾਂ। ਆਹੋ ਹਵਾ ਵਾਲੇ ਨਾ।
ਚਾਹੀਦਾ ਕਿਹੜਾ ਝਾੜ ਦਿੰਦੇ।
ਲੈ ਬਈ ਸ਼੍ਰੀ ਰਾਮ ਦੀ ਕਣਕ ਹੈ, ਕੱਢ ਬਾਹਰ। ਡਾਕਟਰ ਸਾਹਿਬ ਨੇ ਪਹਿਲਾਂ ਤਾਂ ਮੇਰੇ ਵਲੌਗ ਨੂੰ, ਸਾਡੇ ਬੰਦੇ ਵਲੌਗ ਬਣਾਉਣ ਨਹੀਂ ਦਿੰਦੇ, ਇਹਨੇ ਮੈਨੂੰ ਕਹਿਣਾ ਤੂੰ ਬੰਦ ਕਰ ਭੈਣ, ਵੀਡੀਓ ਬਣਾਈ ਜਾਂਦਾ ਭੈਣ। ਆਓ ਵੇ
ਅੱਗੇ ਗਰੀਬਾਂ 'ਚ ਹੋਇਆ।
ਕਿਉਂ ਆਂਦਾ ਲੱਗ ਪਿਆ ਪਹਿਲਾਂ ਹੀ। ਸਾਡਾ ਏਰੀਆ ਬਾਬੇ ਦੂਜਾ ਥੋੜਾ ਜਿਹਾ ਸੰਗ ਸਿਰ ਤੇ ਕਿੱਥੇ ਲੈ ਜਾਣੀ ਹੈ?
ਚੱਲ ਤਾਂ ਚੱਕ, ਰੱਖ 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 ਸਿਰ ਤੇ।
ਅੱਛਾ ਪੂਰੀ ਪਾ ਦੇ ਵਿੱਚ ਤਾਂ। ਹਾਂ
ਹੋਰ ਇਹ ਗੱਟਾ ਹੀ ਪਾਉਣਾ ਲੱਗਿਆ।
ਗੱਗੇ ਦੇ ਬਈ ਪੰਗ ਪੈਰ ਨਹੀਂ ਕੰਮ।
ਇਹਦੇ ਵਿੱਚ ਵੱਜਣ ਦਾ ਡਰਦਾ ਹੀ।
ਨਹੀਂ, ਮੈਂ ਤੂੰ
ਨਹੀਂ ਬੰਦ ਕਰਨੀ ਬਈ, ਮੈਂ ਮੈਂ ਪਹਿਲਾਂ ਆ ਕੇ ਤੇ ਮੈਂ ਪਿੰਦਰ ਨੇ ਕਹਿਣਾ ਐਵੇਂ ਵੀਡੀਓ ਹੀ ਬਣਾਈ ਜਾਂਦੇ। ਉਹ ਯਾਰ ਬੰਦੇ ਮੈਸੇਜ ਪਰਸਨਲੀ ਕਰ ਰਹੇ ਆ ਵੀ ਕਿੱਥੇ ਤੁਸੀਂ ਜਾਉਂਦੇ ਆ, ਕੀ ਹੋ ਗਿਆ ਤੁਹਾਨੂੰ?
ਹੋਰ
ਅਸੀਂ ਵੈਬਤਾ ਤਾਂ ਦਿਖਾਉਣੀ ਆ ਵੀ ਆਹ ਵੈਬਤਾ ਪਈ ਆ।
ਸਹੀ ਗੱਲ ਹੈ।
ਉਧਰ ਵੇਖ ਤੂੰ ਆਪਣਾ ਯਾ ਉਹ ਹਾਂਡਾ ਵੇਖ।
ਉਹ ਤਾਂ ਹੀ ਆਉਂਦਾ ਯਾਰ ਨੁਗਰਾ, ਉਹਦਾ ਸ਼ੂਕ ਦਾ ਹੀ ਆਉਂਦਾ ਹੁੰਦਾ ਤਾਂ ਪਈਆਂ ਦੇ। ਸਤਨਾਮ ਸੱਚੇ ਪਾਤਸ਼ਾਹ ਤੇਰਾ ਹੀ ਆਸਰਾ ਮਾਲਕਾ, ਤੂੰ ਹੀ ਐ। ਸਹੀ ਲੱਗਦੀ ਹਨਾ, ਜਮਾਂ ਸਹੀ ਲੱਗਦੀ ਆ।
ਥੋੜਾ ਡੰਡਾ ਲੰਮਾ ਕਰੋ ਨਾ।
ਆ ਉਂਗਲਾ ਮਾਰ ਕੇ ਵੇਖੀ ਅਗਲੇ ਨੀਵੇਂ ਕਿਹੜੇ ਆ। ਆ ਆ ਕਿਹੜਾ ਮਗਰਲਾ? ਹਾਂ, ਡੰਡਾ ਖੋਲਣ ਵਾਲਾ ਬਾਈ। ਦਾਣੇ ਆਏ ਕੰਨੀ ਵਾਲੇ ਪੋਰ ਚ ਇਕੱਠੇ ਕਾਹਤੋਂ ਹੁੰਦੇ ਜਾਂਦੇ ਆ ਪਿੰਦਰਾ? ਵੇਖੀ
ਇੱਥੇ ਕੇ ਕਰਤਾ ਕਰਤਾ ਕਰੋ ਨਾ।
ਸਹੀ ਹੈ।
ਹੈਂ, ਇਕੱਠੇ ਜੇ ਨਹੀਂ ਹੋਏ ਖੜੇ?
ਕਿੱਥੇ ਇਕੱਠੇ ਯਾਰ, ਉਹ ਜਿੱਥੇ ਸਿੱਧੀ ਆ ਉੱਥੇ ਇਕੱਠੇ ਹੋਏ।
ਅੱਛਾ, ਉਹ ਖੜੀ ਕਰਕੇ ਹੋਏ। ਇਹ ਦੋ ਦੋ ਜੇ ਕਾਹਤੋਂ ਸੁੱਟਦੀ ਐ ਇਕੱਠੇ ਜੇ? ਕਿ ਗਿੱਲੀ ਮਿੱਟੀ ਲੱਗਦੀ ਐ?
ਓਏ ਨਹੀਂ
ਨਹੀਂ ਉਹ ਵੇ ਕੱਲਾ ਕੱਲਾ ਦਾਣਾ ਨੀ ਡਿੱਗਦਾ। ਆ ਵੇਖ
ਫਿਰ ਵੀ ਬਾਹਲਾ ਦੇਖਦਾ ਹੋਵੇ।
ਵੀ ਨਹੀਂ ਇੱਧਰ ਵੇਖੀ
ਦੋ ਦੋ ਤਿੰਨ ਤਿੰਨ ਜੋੜ ਕੇ ਸਿੱਧੀ ਹੁੰਦੀ।
ਯਾਰ, ਭੈਣ ਚ ਫੋਰਸ ਪਤਾ ਨਹੀਂ ਕਿਉਂ ਛੱਡਦਾ ਨੋਗਰਾ, ਉਹ ਵੀ ਐਂ ਛੱਡਦਾ ਸੀ। ਆ ਵੀ ਚਾਰ ਚਾਰ ਦਾਣੇ ਇਕੱਠੇ ਆ ਵਿੱਚ ਵਿੱਚ ਕੱਲਾ ਕੱਲਾ।
ਬਸ ਕਰ ਯਾਰ, ਕਿਉਂ ਕਿਹੜੇ ਲਾਈ ਨਾ।
ਜਿਹੜਾ ਸਿੱਧਾ ਲਾਰ ਕਰਦੇ ਕਿ
ਬਾਈ ਲਾ ਦੇ, ਆ ਸਿੱਧਾ ਲਾ ਦੇ ਮਾੜੀ ਮੋ।
ਲਾ ਦੇ ਲਾ ਦੇ ਲਾ ਦੇ। ਆ ਬੀਜ ਜ਼ਿਆਦੇ ਆ ਫਿਰ ਯਾਰ,
ਵੀ ਚਾਲੀ ਤੋਂ ਜ਼ਿਆਦੇ ਆ?
ਮੁੱਕ ਨਾ ਜਾਏ ਕੋਈ ਪਤਾ।
ਨਹੀਂ, ਵੀਹ ਕਿੰਨੇ ਤੇ ਕਰਿਆ ਇਹ?
ਚਾਲੀ ਤੇ ਕੀਤਾ, ਚਾਲੀ ਸਹੀ ਆ, ਸਹੀ ਆ ਕੋਈ।
ਚੱਲ ਚਾਲੀ ਫਿਰ ਯਾਰ ਇਹਨੇ ਫੋਟ ਵੀ ਨਹੀਂ ਨਾ ਕਰਨੀ, ਚਾਲੀ ਕੁ ਤਾਂ ਪਾਈਏ ਹੁਣ ਇੱਥੇ।
ਆ ਰੇਟ ਬਹੁਤ ਘੱਟ ਹੋਣਾ।
ਇਹਦੇ ਵੇਖ ਲਾ ਤੂੰ ਹੁਣ, ਇਹ ਦੋ ਕਿੱਲਿਆਂ 'ਚ ਚਾਲੀ ਪਾਉਣਾ ਆਪਾਂ ਕਰਾਂ ਹਨਾ, ਇੱਕ ਗੱਟਾ ਵੱਧ ਜੂਗਾ, ਉਹ ਫਿਰ ਉਹ ਪਰਲੇ ਵਿੱਚ ਤੇ ਵੇਖ ਲਾਂਗੇ ਮੋਟੀ ਮੋਟੀ।
ਕਿੰਨਾ ਵਾ ਹੁਣ, ਕਿੰਨੇ ਵਾਂ ਚ ਵੇਚਣਾ ਤੂੰ? ਹਾਂ
ਕਦੇ ਪਿਆ ਫਰਕ ਪਿੰਦਰਾ ਉਹ ਵੀ ਆਹ ਉੱਥੋਂ ਤੋਰੇ ਦਾ ਹੀ
ਮੈਂ ਤਾਂ ਯਾਰ ਹੁਣ ਤਾਂ ਐਤਕੀ ਤਾਂ ਉੱਥੇ ਹੀ ਤੋਰੀ ਗਿਆ ਮੈਨੂੰ
ਤੇ ਨਹੀਂ ਕਿਤੇ ਬਣਿਆ ਨਹੀਂ ਪਾੜਾ? ਤੇ ਫਿਰ ਐਵੇਂ ਹੀ ਆਪਣੇ ਸਿਆਣੇ ਬਜ਼ੁਰਗ ਆਪਾਂ ਨੂੰ ਸਿਖਾਈ ਗਏ, ਜਾਂ ਵੀ ਮਸ਼ੀਨਾਂ ਦਾ ਫਰਕ ਹੋਊ ਕੋਈ।
ਪਤਾ ਨਹੀਂ ਵੀ ਅੱਗੇ ਤਾਂ ਪਿੱਛੇ ਕਰਕੇ ਰੱਖ ਦਿੰਦੇ ਆ, ਨਹੀਂ ਯਾਰ।
ਹਾਂ, ਪਿੱਛੇ ਕਰਕੇ ਰੱਖਦੇ, ਉਹ ਟਿੰਡਾ ਟੁੰਡਾ ਵਾਲੀਆਂ ਹੋਣੀਆਂ ਮਸ਼ੀਨਾਂ ਹੀ ਯਾਰ, ਜਾਂ ਕੋਈ ਨਰਮੇ ਨੁਰਮੇ ਵਾਲੀਆਂ ਤੇ ਬਣਿਆ ਹੋਣਾ ਸਿਸਟਮ। ਆਹੋ, ਆ ਵੀ ਜ਼ੀਰੋ ਵਾਲੀ ਯਾਰ, ਆ ਵੀ ਉੱਗਰਦੀ ਆਉਂਦੀ ਹੈ ਨਾ। ਇਹਨਾਂ ਨੇ ਪਾਣੀ ਲਾ ਕੇ ਘਰਾ ਲਈ, ਪਰ ਆਪਣੇ ਪਾਣੀ ਲੱਗੇ ਤੋਂ ਵੀ ਨਹੀਂ ਉੱਗਰੀ ਚੱਜ ਨਾਲ। ਬਹੁਤ ਸਮੱਸਿਆ ਦੇ ਵਿੱਚ। ਬਾਹਰ ਨੂੰ ਕਰ ਓਰੇ ਚੋਰਾ ਪਾਈ ਹੁਣ,
ਪਹਿਲਾਂ ਉਧਰ ਨੂੰ ਲੈ ਜਾ, ਸਿੱਧਾ ਆ ਜਾਓ, ਜਾਣਾ ਮੈਂ ਹੀ
ਉਹ ਐ ਨੂੰ ਕਰ ਓਰੇ ਚੋਰਾ ਪੈਂਦਾ ਆਉਂਦਾ, ਇਹਦੇ ਚ ਪੈਂਦਾ ਆਉਂਦਾ, ਉਹ ਵੇ ਓਰਾ ਪੱਟਦੀ ਆਉਂਦੀ ਐ। ਬੈਠਾ ਉੱਤੇ ਕੀ ਕਰਦਾ? ਸੀਨੀਅਰ ਡਰਾਈਵਰ ਐ ਤੂੰ।
ਨਹੀਂ ਕੀ ਲਈ ਮੈਂ ਦਾੜੀ ਤੇ ਪਾਣੀ ਪੀਣੇ ਆ।
ਹਾਂ, ਪਾਣੀ ਦਾੜੀ 'ਚ ਪੈਂਦਾ ਹੀ ਬਹੁਤ ਆ, ਕੀ ਕਰਕੇ ਇਹ ਜਵਾਕ ਦਾ ਮੂੰਹ ਧੋਤਾ ਜਾਂਦਾ ਆਪਣੀ ਦਾੜੀ ਨੂੰ।
ਉਹ ਸੂਈ ਵੇਖ ਲਈ, ਮੂਹਰੇ ਗੱਟਾ ਲਾਇਆ ਹੋਇਆ ਭਰਾਵਾ, ਜਿਹੜੇ ਦੋ ਦਾਣੇ ਆ ਪੱਟੀ ਆ। ਪਰ ਐ ਆਈਂ ਲਾਇਆ ਕਰ। ਨਹੀਂ ਨਹੀਂ ਕੁਛ ਨੀ ਹੁੰਦਾ ਗਾ, ਐ ਬਾਹਲੀ ਮਿੱਧੀ ਦੀ ਆ, ਉਵੇਂ ਤਾਂ ਕੱਲਾ ਫੁੱਟ ਥਾਂ ਹੀ ਆ, ਨਾਲੇ ਆਈਂ ਕੰਮ ਨਿਬੜੂਗਾ। ਹੁਣ ਹੌਲੀ ਸੱਟਿਆ ਕਰ, ਭਰ ਜਾਂਦੀ ਆ। ਪਿੰਦਰਾਂ ਦਾ ਐ ਤਾਂ ਵੇਖੀ ਨੀ ਆਪਾਂ ਵੀ ਪੱਟੀ ਪੱਟਦੀ ਆ। ਮੈਂ ਕਿਹਾ ਦਾਣਾ ਹੋਊ ਤਾਂ ਪੱਟੂ ਕਿਤੇ, ਹੈਂ ਦਾਣਾ ਕਿਤੇ ਦੀਂਦਾ ਹੀ ਨੀ।
ਉਹ ਤਾਂ ਲੈਫਟ ਓਏ
ਉਹ ਓਰੇ ਜੋਰਾ ਨਾ ਭਾ, ਬੀ ਦਾ ਅਠਾਈ ਸੌ ਦਾ ਗੱਟਾ ਏ, ਬਾਹਰ ਨੂੰ ਕੱਢ। ਇਧਰਲਾ ਪਾਸਾ ਦੂਰ ਰਹਿੰਦਾ, ਉਧਰਲਾ ਨੇੜੇ। ਕਾਹਦੇ ਤੇ ਵਾਹੁਣ ਤੇ ਉਹਦੇ ਨਹੀਂ, ਇਹਦਾ ਸੁੱਕਾ ਹੀ ਬਾਹਲਾ ਸੀ, ਇਹ ਵਾਹੇ ਤੋਂ ਨਹੀਂ ਨਿਕਲਣੀ ਸੀ ਬਾਈ ਯਾਰ।
ਵਾਹਣ ਤੇ ਓ ਯਾਰ ਚੁੱਪ ਭਰਾਵਾ, ਤੇਰੇ ਕੋਲ ਐਡਾ ਟਰੈਕਟਰ ਸਾਰਾ ਕੁਝ ਨਿਕਲਦਾ
ਓਏ ਐਡਾ ਟਰੈਕਟਰ ਗਿੱਲ ਥੋੜੀ ਬਣਾ ਦੂ ਪਾਣੀ ਛੜਕ ਕੇ।
ਯਾਰ। ਸਾਡੇ ਮੈਂ ਵੇਖਿਆ ਸਾਡੇ ਜਮਾਂ ਸੁੱਕਾ ਸੀ,
ਨਹੀਂ ਉਹ ਇਹ ਇਹ ਗੱਲ ਹੈਗੀ, ਐਦੂ ਮਾੜੀ ਨਹੀਂ ਉੱਗਰਦੀ ਸੀ ਯਾਰ।
ਤੂੰ ਹਲ ਮਾਰ ਦਿੰਦਾ ਤੂੰ ਪੂਰੇ ਡੂੰਘੇ ਲਾ ਕੇ।
ਹਲ ਮਾਰ ਦਿੰਦੇ ਰਾਤ ਰਾਤ ਵਾਹ ਕੇ, ਤੀਰਾ ਮਾਰਦੇ ਸੁਹਾਗਾ, ਮਤਲਬ ਹੀ ਨਹੀਂ ਸੀ ਰਹਿ ਜਾਂਦੀ।
ਹਾਂ ਨਹੀਂ ਕਣਕ ਏਦੂ ਜ਼ਿਆਦੇ ਉੱਗਰਨੀ
ਹਾਂ ਹੂੰ ਯਾਰ ਉਹ ਕੋਠੇ ਵਾਲਾ ਵੀ ਇਹੀ ਹਾਲ ਸੀ ਜਿਹੜਾ ਨਹਿਰ ਨਾਲ ਇਹਦਾ ਨਿੰਮੀ ਦਾ, ਤੇ ਉਹਦੇ 'ਚ ਕਿਵੇਂ ਉੱਗਰਿਆ ਸੀ ਉਹ।
ਤੇ ਤੂੰ ਮੇਰੇ ਆਪ ਤੇ
ਮੈਂ ਆਹ ਭੁਲੇਖੇ ਰਹਿ ਗਿਆ ਤੇ ਖਾਲੀ 'ਚ ਪਾਣੀ ਲੱਗੇ ਤੇ ਉੱਗਰੇ ਆਉਂਦੀ ਯਾਰ। ਮੈਂ ਕਿਹਾ ਨਾ ਉੱਗਰੀ ਤਾਂ ਬਈ ਉਵੇਂ ਅਗਰਾ ਲਾਂਗੇ।
ਭਰਾਵਾ ਹੁਣ ਨਹੀਂ ਉਦੋਂ ਨਹੀਂ ਉੱਗਰਨੀ, ਜਦੋਂ ਇਧਰ ਆਉਣੀਆਂ ਹੁਣ ਜਦੋਂ ਮਿੱਥ ਕੇ ਹੋਇਆ ਵੀ ਉਦੋਂ ਆਇਆ
ਗੱਲ ਸਹੀ ਹੈ। ਇੱਥੇ ਜੇ ਤਾਂ ਦਾਣੇ ਪਿੰਦਰਾ ਬਹੁਤ ਉੱਗਰੇ ਆਏ। ਆ ਵੇਖੀ, ਆ ਵੇ ਆ ਵੇ ਆ ਵੇ ਵੇਖੀ, ਆ ਵੇ ਆ ਵੇ, ਪਿਛਲੇ ਓਰਿਆਂ 'ਚ ਵੀ ਆ ਵੇ।
ਇੱਥੇ ਉੱਤੇ ਡਿੱਗੇ ਹੋਣੇ।
ਇਹ ਜਿੱਥੇ ਆ ਯਾਰ ਘੱਟ ਲੱਗੀ ਉੱਥੇ ਉੱਗਰੇ ਆ ਬਈ, ਜਿੱਥੇ ਡੂੰਘੀ ਆ ਉੱਥੇ ਨਹੀਂ ਨਿਕਲਦਾ।
ਹਾਂ ਵੀ ਜਿੱਥੇ ਉੱਤੇ ਡਿੱਗੇ, ਜਿੱਥੇ ਉੱਤੇ ਡਿੱਗੇ ਆ ਉਹ ਖੁੱਲਿਆ ਨਹੀਂ ਦਾਣੇ ਉਹ
ਹਾਂ ਕਹਿੰਦੇ ਗੱਗਿਆ ਕੰਮ ਆਊਟ ਹੁੰਦਾ ਨਾ, ਜਿਹੜੇ ਬੰਦੇ ਉਦੋਂ ਆਉਂਦੇ ਆ ਸਾਥ ਦਿੰਦੇ ਨਾ ਤੇਰੇ ਵਰਗੇ ਪਹਿਲੇ ਬੋਲ ਤੇ, ਉਹ ਫਿਰ ਬੰਦੇ ਦਿਲ 'ਚ ਰਚ ਜਾਂਦੇ ਆ।
ਉਹਦਾ ਮਾਰ।
ਹੁਣ ਜਿਹੜੇ ਜਿਹੜੇ ਬੰਦੇ ਅੱਜ ਕੰਮ ਆਈ ਜਾਂਦੇ ਵਿਵਤਾ ਪਈ ਤੋਂ, ਉਹ ਬੰਦੇ ਫਿਰ ਆਪਣੇ ਦਿਲ 'ਚ ਰਚਣ ਵਾਲਾ ਕੰਮ ਹੋ ਜਾਂਦਾ।
ਸਹੀ ਗੱਲ ਆ।
ਖੋਲ ਦੇ ਥੋੜਾ ਜਿਹਾ ਉਹ।
ਤਾਂ ਤੂੰ ਵੀ
ਆ ਇਹਨੂੰ ਵੀ ਵਿਚਾਰੀ ਲੇਟ ਉੱਗਰੀ, ਇਹਨੂੰ ਕੀ ਪਤਾ।
ਆਵੇ ਪਈ ਬਾਈ
ਪਈ ਆ ਪਈ ਆ ਪਈ ਆ।
ਆਵੇ ਡੀਏਪੀ ਨਹੀਂ ਲੈਂਦੀ ਆ ਪੋਰ ਤੇ ਇੱਕ ਪੋਰ ਤੇ ਨਹੀਂ
ਕਾਹ ਤੋਂ ਏ ਪੋਰ ਖੁੱਲਦਾ ਘੱਟ ਆ ਨਾ, ਇੱਕ ਊਂ ਵੀਹ ਕਿੱਲੋ ਤੇ ਕਰਤਾ।
ਆਲੇ ਤੂੰ ਨਹੀਂ ਡਿੱਗਦੀ ਡੀਏਪੀ ਦਾ ਉਹ ਪੋਰਾ ਨਹੀਂ ਡਿੱਗਦੀ, ਖੜ ਜਾ।
ਉਹ ਰੋਕ ਲਾ ਫਿਰ ਓਏ, ਰੋਕ ਲਾ ਯਾਰ। ਇੱਕ ਤਾਂ ਊਂ ਵੀਹ ਕਿੱਲੋ ਤੇ ਕਰਤੇ, ਇੱਕ ਊਂ ਘੱਟ ਸੀ ਇਹ। ਇਹਦੇ ਚ ਇਹਦੇ ਚ ਗਾਂਹ ਨੂੰ ਵੜ ਕੇ ਵੇਖ ਪਿੰਦਰਾ, ਇਹਦੇ ਉਰੇ ਬਣਦੇ ਆ ਉਹਦੇ ਨਾਲ ਜ਼ਿਆਦੇ। ਇਹ ਵੀ ਬੀਜਣੀ ਪਊ।
ਇਤਨੀ ਦਾ ਪੋਆ ਵੀ ਕਿੱਡੀ ਦਾ ਏ
ਇਹ ਉਰੇ ਸੋਹਣੇ ਬਣਦੇ ਇਹਦੇ ਚ, ਇੰਨੀ ਗੱਲ ਆਵੇ।
ਸੋਹਣੇ ਨਾ ਬੰਦੇ ਆ।
ਪਰ ਇਹਦੇ ਚ ਘੱਟ ਕਰਕੇ ਲੰਘਾ ਦਿੰਨੇ ਆ ਹਨਾ। ਉਹੀ ਤਾਂ ਮੈਂ ਨਾ ਯਾਰ, ਇੱਥੇ ਜੇ ਤਿੰਨ ਉਰਿਆਂ ਦਾ ਚੱਕਰ ਪੈਂਦਾ ਵੇ ਇੱਕ ਪਾਸਾ, ਜਿਵੇਂ ਆਹ ਆ ਗਈ, ਜਿਵੇਂ ਆ ਵੇਖੀ ਆਹ ਉਰੇ ਤਿੰਨ ਉਗਰੇ ਨਹੀਂ ਲੈ।
ਹਾਂ ਜਾ ਵੀ ਨਹੀਂ ਉੱਤੇ
ਹਾਂ ਇੱਥੋਂ ਜੇ ਹੋ ਉੱਥੋਂ ਕਤਾਈ ਐ ਬਣਦੇ ਆ।
ਕੀ ਸਮਝ ਹੀ ਨਹੀਂ ਆਈ ਯਾਰ, ਕੀ ਚੱਕਰ ਪਿਆ ਯਾਰ। ਯਾਰ ਹੋਰਿਆਂ ਲੋਟ ਵੇਣੇ ਤਾਂ ਐ ਲੱਗਦਾ ਕਿੱਲਾ ਬੀਜਿਆ ਗਿਆ। ਹਾਂ ਹਾਂ, ਕਿੰਨਾ ਕੁ ਹੋ ਗਿਆ ਬੀਬੂ? ਕਿੱਲਾ ਬੀਜਿਆ ਗਿਆ। ਜੇ ਪੱਟਣ ਦੀ ਗੱਲ ਕਰੀਏ ਤਾਂ ਪੱਟਦੀ ਕੁਛ ਵੀ ਨਹੀਂ ਗੀ ਬਾਬੇ, ਜਿਵੇਂ ਆਹ ਹੁਣ ਚਾਰ ਪੰਜ ਦਾਣੇ ਸੀਗੇ ਆਵੇ, ਐਦੂ ਗਾਂਹ ਕਿਤੇ ਪੱਟੀ ਨਹੀਂ ਗਈ। ਇਹ ਮੰਨ ਲਾ ਆਵੇ, ਇਹਦੀ ਵੀ ਜੜ ਉਵੇਂ ਲੱਗੀ ਵੀ ਐ।
ਡੀਏਪੀ ਘੱਟ ਪੈਂਦੀ ਆ, ਡੀਏਪੀ ਵਧਾਣਾ।
ਪੱਟਦੀ ਤਾਂ ਹੈ ਨਹੀਂ। ਬੰਦ ਕਰੀ,
ਡੀਏਪੀ ਘੱਟ ਪੈਂਦੀ ਆ ਇਹਨਾਂ ਦਾ ਥਾਂ ਡੀਏਪੀ ਦਾ ਪਊ ਬੀਬੀ।
ਬੰਦ ਕਰ ਲਾ।
ਬੀਜ ਤਾਂ ਸਹੀ ਆ।
ਪਸਤੌਲਾ ਜਾਨੀ ਨਹੀਂ ਤੇ ਰੇਹ ਦਾ ਥਾਂ ਕੀ ਤੇ ਹੋਰ ਆ ਆਵੇ ਪਈ।
ਆਹ ਕਿੰਨੀ ਪਾਈ ਸੀ? ਅੱਧਾ ਕੱਟਾ ਹੀ ਪਈ ਸੀ ਡਾਈ ਡਾਈ ਅੱਧੇ ਕੱਟੇ 'ਚ ਫਿਰ ਪਈ ਦਸ ਕਿੱਲੋ ਸਰੀ ਹਨਾ।
ਖੋਲ।
ਡੀਏਪੀ ਬਹੁਤ ਘੱਟ ਪੈਂਦੀ ਯਾਰ।
ਓਏ ਇੰਨਾ ਕੁ ਚੱਕਾ ਟੈਂਪਰੇਚਰ ਕੱਢਦੀ ਕੱਟਾ ਜਾਂ ਰਹਿਣ ਦੇ।
ਹਾਂ ਨਹੀਂ ਨਹੀਂ ਸਹੀ ਆ, ਇਹ ਤਾਂ
ਵੀ ਥੋੜਾ ਸਹੀ ਪੈਂਦਾ।
ਸਹੀ ਹੈ ਇੱਥੇ ਨਹੀਂ, ਬਾਅਦ ਕਿਤੇ ਰਹੂਗਾ।
ਪੌਣੇ ਤਾਂ ਹੀ ਜਾਣ ਦੇ, ਕੁਛ ਨਹੀਂ ਹੁੰਦਾ। ਨਹੀਂ ਨਹੀਂ ਅੱਧ ਤਾਂ ਹੀ ਤਾਂ ਜਾਣ ਦੇ।
ਨਹੀਂ ਨਹੀਂ, ਵੀ ਸਹੀ ਹੈ।
ਨਹੀਂ ਪਿੰਦਰ ਬਰਾੜ ਸਿੰਘ ਆ, ਇਹਦਾ ਹੁਣ ਆਪਾਂ ਨੂੰ ਨਾਲ ਉਹਦੀ ਵੀ ਸਮੱਸਿਆ ਪੈ ਗਈ ਸੇਮੇ। ਗੁੱਲੀ ਡੰਡਾ ਹੀ ਬਹੁਤ ਉੱਗਰਿਆ ਯਾਰ, ਪਾਣੀ ਪਹਿਲਾਂ ਲੱਗ ਗਿਆ ਨਾ। ਗੁੱਲੀ ਡੰਡਾ ਜੇ ਤੂੰ ਗੱਗੂ ਕੇ ਵਾਹਣ ਚ ਵੇਖ ਲੈ ਬਸ, ਉਹ ਡੂਢ ਕਿੱਲੇ ਚ
ਇਹ ਹੁਣ
ਕਮਾਲਾ ਹੀ ਬਹੁਤ ਹੋਣਾ। ਲੈ ਵੀ ਮਿੱਤਰੋ, ਵੈਬਤਾ ਤੇ ਵੈਬਤਾ ਪਈ ਜਾਂਦੀ ਐ, ਜਿੰਨੀਆਂ ਕਹਿ ਲੋ ਵੈਬਤਾ ਉਨੀਆਂ ਹੀ ਪਈ ਜਾਂਦੀਆਂ। ਹੁਣ ਗੁੱਲੀ ਡੰਡਾ ਬੇਹਿਸਾਬਾ ਉੱਗਰਿਆ ਆਉਂਦਾ, ਤੇ ਗੁੱਲੀ ਡੰਡੇ ਦਾ ਹੱਲ ਇਹੀ ਆ ਵੀ ਜਾਂ ਤਾਂ ਹੁਣ ਗਿੱਲੇ ਗਿੱਲੇ ਤੇ ਹੋ ਜੇ, ਤੇ ਜਦੋਂ ਇਹ ਵੱਡਾ ਹੋ ਗਿਆ ਫੇਰ ਇਹਨੇ ਮੰਨ ਲਓ ਮਰਨ ਨਹੀਂ ਦੇਣਾ, ਤੇ ਪਰ ਮਰਨਾ ਨਹੀਂ। ਤੇ ਜੇ ਹੁਣ ਪਹਿਲਾਂ ਬਾਹਰ ਦੀ ਆਉਂਦੀ ਆ ਰੇਤ ਤੇ ਨਾ ਪੈਂਦਾ ਨਾ ਔਖਾ ਜਿਹਾ ਮੈਥੋਂ ਨਿਕਲਣਾ ਨਹੀਂ, ਮੂੰਹ 'ਚ ਫਸੀ ਜਾਂਦਾ ਉਹ।
ਜਿਹੜੀ ਹੁਣ
ਤੇ ਉਹ ਆਪਾਂ ਬਾਹਰ ਦੀ ਜੇ ਕਰਦੇ ਆ ਜਾਂ ਕੋਈ ਵੀ ਹੋਰ ਕਰਦੇ ਆ ਤਾਂ ਉਹਨੇ ਜਿਹੜੇ ਆ ਦਾਣੇ ਨੰਗੇ ਪਏ ਆ ਹਨਾ, ਆਹ ਦਾਣਿਆਂ ਤੇ ਅਸਰ ਕਰੂਗੀ, ਤੇ ਬਈ ਇਹਦੇ ਤੇ ਅਸਰ ਕਰੂਗੀ ਫਿਰ ਕਿਤੇ ਇਹ ਵੀ ਨਾ ਉਗਰੇ ਜਿਹੜੀ ਨਵੀਂ ਬੀਜੀ ਜਾਂਦੇ ਹਨਾ। ਤਾਂ ਕਰਕੇ ਫਿਰ ਹੁਣ ਕੇਰਾਂ ਕਣਕ ਅਗਰਾ ਕੇ ਉਦੋਂ ਬਾਅਦ ਹੀ ਗੁੱਲੀ ਡੰਡੇ ਨਾਲ ਮੱਥਾ ਲਾਵਾਂਗੇ। ਗੁੱਲੀ ਡੰਡਾ ਹੈ ਬਹੁਤ। ਬਾਕੀ ਭਰਾ ਆਪਦੇ ਸਾਰੇ ਸੁਝਾਅ ਕਈ ਤਾਂ ਥੋੜੀ ਜ਼ਿਆਦਾ ਇੱਜ਼ਤ ਮਾਨ ਨਾਲ ਦੇ ਦਿੰਦੇ ਆ, ਬਕਵਾਸ ਵਾਲੀ ਗੱਲ ਕਰਦੇ ਆ, ਤਾਂ ਉਹ ਤਾਂ ਜੀ ਸਦਕੇ ਨਾ ਕਰੇ, ਚੈਨਲ ਛੱਡ ਕੇ ਜਾ ਸਕਦੇ ਆ। ਸਾਨੂੰ ਕਿਸੇ ਵਿਊ ਦਾ ਲਾਲਚ ਨਹੀਂ। ਤੇ ਬਸ ਸਾਡੇ ਤਾਂ ਜਿਹੜੇ ਚਾਰ ਭਰਾ ਸਾਨੂੰ ਰਾਹ ਖੜੇ ਟੱਕਰ ਜਾਂਦੇ ਆ ਤੇ ਜਾਂ ਕਮੈਂਟ ਕਰਦੇ ਆ ਪੱਕੇ ਆਪਣੇ ਜੁੜੇ ਹੋਏ ਆ ਨਾਲ ਸਾਡੇ ਸੱਜਣ, ਉਹਨਾਂ ਮਾਰੇ ਚੈਨਲ ਤੇ ਵੀਡੀਓ ਪਾਈ ਜਾਂਦੇ। ਤੇ ਹੋਰ ਸਾਨੂੰ ਕਿਸੇ ਦੇ ਸੁਝਾਅ ਦੀ ਕਿਸੇ ਦੀ ਲੋੜ ਨਹੀਂ ਹੈਗੀ। ਜਿਹੜੇ ਭਰਾ ਸਹੀ ਗੱਲ ਤੱਥ ਦੇ ਆਧਾਰ ਤੇ ਕਰਨਗੇ ਉਹ ਜ਼ਰੂਰ ਸਿਰ ਮੱਥੇ ਉਹਨਾਂ ਦਾ ਲਾਂਭਾ, ਤੇ ਜਿਹੜੇ ਆਪਣੇ ਨਾਲ ਪੱਕੇ ਜੁੜੇ ਉਹਨਾਂ ਦਾ ਲਾਂਭਾ ਵੀ ਸਿਰ ਮੱਥੇ ਸਵਾਂਗੇ। ਤੇ ਜਿਹੜੀ ਕੋਈ ਚਵਲ ਉਹੀ ਇੱਕ ਅੱਧਾ ਦਿਨ ਮਾਰਨ ਆ ਜਾਂਦੀ ਤੇ ਉਹਦਾ ਕੋਈ ਆਪਣੇ ਨਾਲ ਲੈਣਾ ਦੇਣਾ ਨਹੀਂ ਹੈਗਾ, ਉਹ ਚੈਨਲ ਆਪਣਾ ਬਲੌਕ ਮਾਰ ਸਕਦੇ, ਨਹੀਂ ਅਸੀਂ ਤਾਂ ਠੋਕ ਹੀ ਦੇਵਾਂਗੇ। ਤੇ ਹੁਣ ਤੁਸੀਂ ਸਾਨੂੰ ਸੁਝਾਅ ਦੇ ਸਕਦੇ ਆ ਬਾਬਿਓ ਵੀ ਆਹ ਕੰਮ ਠੀਕ ਹੋ ਰਿਹਾ। ਇਹ ਦੋ ਸੌ ਬਵੰਜਾ ਸ਼੍ਰੀ ਰਾਮ ਦੀ ਉਹ ਬੀਜੀ ਨੇ ਆਪਾਂ ਅਠਾਈ ਸੌ ਦਾ ਗੱਟਾ, ਤੇ ਇਹ ਤੋਂ ਬਾਅਦ ਪੰਜ ਸੌ ਪੰਜਾਹ ਬੀਜਾਂਗੇ ਤੇ ਫਿਰ ਹੋ ਸਕਦਾ ਤੀਹ ਛਿਆਸੀ ਲਿਆਈਏ, ਕਿਉਂਕਿ ਹਜੇ ਆਪਣੇ ਕੋਲੇ ਘਟੂਗਾ ਦੋ ਕੁ ਗੱਟੇ ਥਾਂ ਹੋਰ ਘਟੂਗਾ। ਅੱਜ ਇਹ ਪੰਜ ਕਿੱਲਿਆਂ ਵਿੱਚ ਵੇਚਦੀ ਲੰਘ ਜਾਂਗੇ, ਬੀਜ ਦਿਆਂਗੇ। ਸਾਰੇ ਕਹਿ ਦਿੰਦੇ ਪਾਣੀ ਲਾਏ ਤੋਂ ਉੱਗਰ ਆਉਂਦੀ, ਪਰ ਆਪਣੀ ਕਿਸਮਤ ਨੇ ਤਾਂ ਨਹੀਂ ਸਾਥ ਦਿੱਤਾ, ਨਹੀਂ ਉੱਗਰੀ। ਤੇ ਬਾਕੀ ਐਂ ਉਰੇ ਜਿੰਨੇ ਕੁ ਹੈਗੇ ਓਨੇ ਕੁ ਬਣੀ ਜਾਂਦੇ ਆ, ਖਾਸ ਨਹੀਂ ਪੱਟ ਰਹੀ ਇਹ ਆਪਣੀ ਮਸ਼ੀਨ। ਹਾਂਜੀ, ਤਾਂ ਇਹ ਆਪਾਂ ਲੇਟ ਵੈਰਾਈਟੀ ਜਿਹੜਾ ਅੱਧ ਦਸੰਬਰ ਦੇ ਨੇੜੇ ਬੀਜੀ ਜਾਂਦੇ ਆ, ਇਹ ਹੈਗੀ ਆ ਸ਼੍ਰੀ ਰਾਮ ਦੀ ਦੋ ਸੌ ਬਵੰਜਾ। ਤੇ ਇਹ ਸੁਣਦੇ ਆ ਵੀ ਇਹਦਾ ਝਾੜ ਪੂਰਾ ਰਹਿੰਦਾ, ਤੇ ਇਹ ਪ੍ਰਾਈਵੇਟ ਕਣਕ ਆ ਜਿਵੇਂ ਕਹਿ ਲਓ ਯੂਨੀਵਰਸਿਟੀ ਨੂੰ ਤਾਂ ਨਹੀਂ ਇਹ ਰਿਕਮੈਂਡ ਕੀਤੀ ਜਾਂਦੀ। ਤੇ ਇਹਦਾ ਰੇਟ ਆ ਜਿਹੜਾ ਅਠਾਈ ਸੌ ਨੂੰ ਗੱਟਾ ਮਿਲਿਆ। ਤੇ ਜੇ ਤਾਂ ਇਹ ਕੱਲੀ ਬੀਜਣੀ ਆ ਤਾਂ ਕਹਿੰਦੇ ਪੰਜਾਹ ਕਿੱਲੋ ਬੀਜ ਪਾਓ, ਆਪਣੀ ਚੱਲ ਵੀਹ ਤੀਹ ਪਰਸੈਂਟ ਉੱਗਰੀ, ਆਪਾਂ ਚਾਲੀ ਕਿੱਲੋ ਇਹਦਾ ਬੀਜ ਪਾ ਰਹੇ ਆ। ਤੇ ਬਾਕੀ ਦੱਸਿਓ ਜਿਹੜੇ ਭਰਾਵਾਂ ਨੇ ਕਿਸੇ ਨੇ ਬੀਜੀ ਆ ਵੀ ਕਿਵੇਂ ਰਹਿੰਦੀ ਕਣਕ ਇਹ।
ਹਾਂਜੀ ਵੀਰੋ, ਤਾਂ ਹੁਣ ਤੁਹਾਡੇ ਨਾਲ ਕਰਦੇ ਆ ਸਵਾਗਤ ਵੀਡੀਓ ਦੇ ਵਿੱਚ। ਤੇ ਬਾਬਿਓ ਤੁਹਾਡੇ ਸਾਹਮਣੇ ਹੀ ਆ ਜਿਹੜੀ ਵਿਪਤਾ ਪਈ ਆ ਹਨਾ, ਇਹਦਾ ਕੋਈ ਹੱਲ ਵੀ ਹੈ ਨਹੀਂ ਤੇ ਨਾ ਹੀ ਆਪਣੇ ਵੱਸ ਸੀ। ਹਾਂ, ਵੱਸ 'ਚ ਇਹ ਸੀਗਾ ਆਪਣੇ ਜ਼ਰੂਰ ਵੀ ਜਿਹੜੀ ਆ ਜ਼ੀਰੋ ਵਾਲੀ ਬੀਜੀ, ਇਹ ਵੀ ਲੋਕਾਂ ਨੂੰ ਵੇਖ ਕੇ ਮੈਂ ਚੱਲ ਸਾਰੇ ਜ਼ੀਰੋ ਨਾਲ ਬੀਜੀ ਜਾਂਦੇ, ਆਪਾਂ ਵੀ ਸਰਫਾ ਕਰ ਲਈਏ ਤੇ ਆਪਾਂ ਨਾ ਡੀਜ਼ਲ ਸਾੜ ਗਏ ਤੇ ਇੱਕ ਵਾਹਣ ਸੁੱਕਾ ਐਵੇਂ ਜਮਾਂ ਨਾ ਸੁਕਾ ਲਾਂਗੇ ਤੇ ਜ਼ੀਰੋ ਨਾਲ ਬੀਜ ਦਈਏ। ਇਹ ਵਾਹਣ ਆਪਾਂ ਤਾਂ ਜ਼ੀਰੋ ਨਾਲ ਬੀਜਣ ਲੱਗ ਗਏ ਉਦੋਂ। ਇਹ ਚਾਰ ਕਿੱਲੇ ਥਾਂ ਹੀ ਜ਼ੀਰੋ ਬੀਜੀ ਆ ਤੇ ਇਹ ਚਾਰ ਇਹ ਜਮਾਂ ਹੀ ਕਰਸਾ ਹੋ ਗਿਆ ਸਗਾ, ਜਿਹੜੀ ਵਾਹ ਕੇ ਬੀਜੀ ਆ ਉਹ ਸਗਾ ਉੱਗਰਿਆ ਹੀ। ਉਹਦੇ 'ਚ ਮੰਨ ਲਓ ਗਲਤੀ ਆਪਣੀ ਇਹ ਰਹੀ ਕਿਉਂਕਿ ਪਿਛਲੇ ਸਾਲ ਵੀ ਵਿੱਚ ਜਿੱਥੇ ਸੁੱਕਾ ਸੀ ਉੱਥੇ ਸੁਪਰ ਸੀਡਰ ਨੇ ਮੰਨ ਲਾ ਦੋਗੀਆਂ ਬਣਾਤੀਆਂ ਸੀਗੀਆਂ, ਨਹੀਂ ਉੱਗਰੀ ਸੀ। ਉਦੋਂ ਆਪਾਂ ਪਾਣੀ ਲੇਟ ਲਾਇਆ ਸੀ, ਤਾਂ ਮੈਂ ਆਖਿਆ ਐਤਕੀ ਪਾਣੀ ਆਪਾਂ ਥੋੜ੍ਹਾ ਗੇਤਾ ਲਾ ਕੇ ਵੇਖ ਗਏ, ਚਲੋ ਤਜਰਬਾ ਹੀ ਆ ਹਨਾ ਵੀ ਪਾਣੀ ਗੇਤਾ ਲਾ ਦਈਏ ਖੌਰਾ ਉੱਗਰਿਆ ਵੇ। ਪਰ ਜਿਹੜਾ ਪਾਣੀ ਗੇਤਾ ਲਾਤਾ ਆਪਾਂ ਤੇਰਾਂ ਦਿਨਾਂ ਤੇ ਪਾਣੀ ਲਾਤਾ, ਉਹਨੇ ਉਦੋਂ ਵੀ ਕਰਸਾ ਕਰਤਾ ਕੰਮ। ਵੀ ਇੱਕ ਤਾਂ ਪਾਣੀ ਮੰਨ ਲਓ ਬਈ ਐਡੀ ਛੇਤੀ ਨਾ ਲਾਵੇ, ਪੰਦਰਾਂ ਅਠਾਰਾਂ ਅਠਾਰਾਂ ਵੀਹਾਂ ਦਿਨਾਂ ਤੋਂ ਪਹਿਲਾਂ ਪਾਣੀ ਲੱਗੇ ਹੀ ਨਾ ਕਣਕ ਨਹੀਂ, ਉੱਗਰੀ ਹੈ ਭਾਵੇਂ ਵਿਰਲੀ ਉੱਗਰੀ ਹੈ, ਕੁਛ ਵੀ ਹੈ। ਇੱਕ ਤਾਂ ਕਣਕ ਜਿਹੜੀ ਉੱਗਰੀ ਹੁੰਦੀ ਉਹ ਦਬ ਜਾਂਦੀ ਹੈ, ਉਹ ਵੀ ਦਬੀ ਖੜੀ ਆ, ਉਹਨੇ ਵੀ ਮੰਨ ਲਓ ਫੋਟ ਨਹੀਂ ਕਰੀ ਚੱਜ ਨਾਲ। ਤੇ ਇੱਕ ਜਿਹੜੇ ਦਾਣੇ ਹੌਲੀ ਹੌਲੀ ਮੜਾ ਮੜਾ ਉੱਗਰਦੇ ਆ, ਭਾਵੇਂ ਸੁਪਰ ਸੀਡਰ ਵਾਲੀ ਆ ਤੇ ਭਾਵੇਂ ਦੂਜੀ ਆਪਣੀ ਹਨਾ ਵਾਹ ਕੇ ਬੀਜੀ ਆ। ਚਲੋ ਜ਼ੀਰੋ ਦਾ ਆਪਾਂ ਨਹੀਂ ਕੁਛ ਕਹਿ ਸਕਦੇ, ਜ਼ੀਰੋ ਦੇ ਤਾਂ ਉੱਗਰਨੀ ਵੀ ਨਹੀਂ ਸੀ ਮੈਨੂੰ ਨਹੀਂ ਲੱਗਦਾ ਇਹ। ਚਲ ਹੋ ਸਕਦਾ ਇਹਨੂੰ ਵੀ ਪਾਣੀ ਲੇਟ ਹੋ ਜਾਂਦਾ ਤਾਂ ਮਾੜੀ ਮੋਟ ਹੋਰ ਉੱਗਰ ਆਉਂਦੀ। ਤੇ ਬਸ ਕਣਕ ਦੇ ਵਿੱਚ ਇਹੀ ਤਜਰਬੇ ਜੇ ਹੋਏ ਸਾਡੇ ਤਾਂ ਵੀ ਇੱਕ ਤਾਂ ਸੁਪਰ ਸੀਡਰ ਆ ਜਿਹੜਾ ਇਹ ਗਿੱਲੇ ਫੁੱਲ ਗਿੱਲ ਭਾਲਦਾ। ਜਿਹੜਾ ਫੂਸੇ ਵਾਲਾ ਵਾਹਣ ਸੀ ਨਾ, ਇਦੋਂ ਪਹਿਲਾਂ ਆਪਾਂ ਫੂਸੇ ਵਾਲਾ ਨਾਲ ਵੀ ਜੇ ਉਹ ਤੁਹਾਨੂੰ ਮੈਂ ਦਿਖਾਊਂਗਾ ਗਾ, ਉਹ ਪੂਰਾ ਵਧੀਆ ਉੱਗਰਿਆ ਜਿਹੜਾ ਫੂਸੇ ਵਾਲਾ ਵਾਹਣ ਸੀ। ਜਿਹੜਾ ਇਹ ਬਾਸਪਤੀ ਇਹ ਮਗਰੋਂ ਤਾਂ ਹੀ ਅਸਰ ਲੈਂਦਾ ਰਹਿੰਦਾ ਵਾਹਣ ਦਾ, ਇਹਨੇ ਜਮਾਂ ਹੀ ਵਾਹਣ ਚੂਸਤਾ। ਤੇ ਆਹ ਵੀ ਬਾਸਪਤੀ ਵਾਲਾ ਸਤਾਰਾਂ ਅਠਾਰਾਂ, ਇਹ ਤਾਂ ਨਹੀਂ ਉੱਗਰੀ। ਤੇ ਬਾਕੀ ਚਲੋ ਜਿਹੜੀ ਸਹੀ ਉੱਗਰੀ ਆ ਉਹਨੂੰ ਵੀ ਆਪਣੀਆਂ ਦੋ ਦੋ ਰੇਹਾਂ ਪੈ ਗਈਆਂ। ਚਲੋ ਵਾਹਿਗੁਰੂ ਝਾੜ ਰਲਾ ਮਰਲਾ ਕੇ ਆਪਣਾ ਮੰਨ ਲਾ ਠੇਕੇ ਠੂਕੇ ਪੂਰੇ ਕਰਦੇ ਤੇ ਚਲੋ ਝੋਨੇ 'ਚ ਵੀ ਐਤਕੀ ਦਾ ਘਾਟਾ ਪਿਆ ਤੇ ਕੋਈ ਬਹੁਤਾ ਚੰਗਾ ਨਹੀਂ। ਇੱਕ ਆਲੂਆਂ ਦਾ ਰੇਟ ਰੂਟ ਆ ਜੇ, ਚੱਲ ਐਂ ਐਡਜਸਟਮੈਂਟ ਜੀ ਹੋ ਜੂਗੀ। ਤੇ ਬਾਕੀ ਜੋ ਬਈ ਦੇਣਾ ਇਹ ਦਾਤੇ ਨੇ ਦੇਣਾ ਹਨਾ, ਆਪਾਂ ਮਿਹਨਤ ਹੀ ਕਰ ਸਕਦੇ ਹਾਂ। ਤੇ ਇਹਦੇ 'ਚ ਆਪਣੇ ਤਜਰਬੇ ਤਾਂ ਵੱਡਿਆਂ ਵੱਡਿਆਂ ਦੇ ਫੇਲ ਹੋ ਜਾਂਦੇ ਆ। ਇਹ ਮੇਰੇ ਵਰਗਾ ਜਾਂ ਕੋਈ ਵੀ ਬੰਦਾ ਹੋਰ ਆ ਕਦੇ ਇਹ ਨਹੀਂ ਸੋਚ ਸਕਦਾ ਹੁਣ ਮੈਂ ਜੇ ਗਾਂਹ ਨੂੰ ਆਖਾਂ ਵੀ ਮੈਂ ਸਹੀ ਸਿੱਖ ਗਿਆ ਜਾਂ ਕੁਛ ਆ, ਇਹ 'ਚ ਕੋਈ ਸਿੱਖਣ ਦਾ ਦਾ ਨਹੀਂ ਹੁੰਦਾ। ਇਹ ਜੋ ਬਿਪਤਾ ਪੈਣੀ, ਕਈ ਵਾਰੀ ਬੀਜ ਵੀ ਨਹੀਂ ਉੱਗਰਦਾ, ਕੁਛ ਵੀ ਹੋ ਸਕਦਾ। ਤੇ ਬਾਕੀ ਬਈ ਜਿਹੜੇ ਵੱਡੇ ਬੰਦਿਆਂ ਦੇ ਤਜਰਬੇ ਫਰਕ ਤਾਂ ਹੁੰਦਾ ਹੀ ਹੈ। ਅਗਲੇ ਪਹਿਲਾਂ ਉਘਰਾ ਕੇ ਵੇਂਹਦੇ ਆ, ਜਿਵੇਂ ਅਸੀਂ ਤਾਂ ਉਹ ਉਘਰਾਉਣ ਦੀ ਵੀ ਕਈ ਵਾਰੀ ਘਾਲੋਂ ਕਰ ਜਾਂਦੇ ਆ ਵੀ ਚੱਲ ਨਵਾਂ ਬੀਜ ਲਿਆਂਦਾ, ਕੁਛ ਨਹੀਂ ਹੁੰਦਾ ਗਾ, ਪਰ ਦਾਣੇ ਲਾ ਕੇ ਵੇਖਣੇ ਜ਼ਰੂਰੀ ਹੈ। ਤੇ ਬਹੁਤ ਗੱਲਾਂ ਹੈਗੀਆਂ ਇਹਦੇ 'ਚ। ਖੇਤੀ ਦੇ ਵਿੱਚ ਵੀ ਬੰਦਾ ਮੰਨ ਲਓ ਕਦੇ ਮਾਹਰ ਨਹੀਂ ਹੋ ਸਕਦਾ, ਤਰਾਸ਼ੀ ਜਾਂਦਾ ਆਪਦੇ ਆਪ ਨੂੰ, ਰੇਹਾਂ ਸਪਰੇਆਂ ਬਹੁਤ ਕੁਛ ਆ ਗਾਂਹ ਦੀ ਗਾਂਹ ਹਨਾ। ਤੇ ਉਹ ਗੱਲ ਹੀ ਆ। ਤੇ ਇੱਕ ਕੌਲੀ ਰੌਲੀ ਵਾਹੀ ਵੀ ਹੁੰਦੀ ਐ, ਤਾਂ ਕੋਈ ਰੇਹ ਨਹੀਂ ਸਪਰੇਅ ਨਹੀਂ ਵੇਖਣੀ ਐ ਤਾਂ ਸਭ ਕੁਛ ਹੀ ਚੱਲੀ ਜਾਂਦਾ, ਕੁਦਰਤ ਨੇ ਵੀ ਬਾਕੀ ਦੇਣਾ ਹੁੰਦਾ। ਕਈ ਵਾਰੀ ਰੇ ਰੇਟ ਆਖੀ ਜਾਂਦੇ ਆ, ਝਾੜ ਆ ਜਾਂਦਾ, ਜਿਵੇਂ ਪਿਛਲੀ ਵਾਰੀ ਝਾੜ ਆਇਆ ਸਭ ਦੇ ਹੀ ਵਧੀਆ ਝਾੜ ਰਹੇ ਹੁਣ, ਜਿਹਨੇ ਕਿਸੇ ਨੇ ਬੀਜ ਸੋਧਿਆ ਵੀ ਨਹੀਂ ਸੀ ਉਹਦਾ ਵੀ ਮੰਨ ਲਓ ਝਾੜ ਉਹੀ ਆ ਗਿਆ ਪੈਂਹਠ ਤੇ ਸੱਤਰ ਦੇ ਵਿੱਚ। ਤੇ ਜਿਹਨੇ ਕਿਸੇ ਨੇ ਵੀ ਕਦੇ ਮੰਨ ਲਾ ਉਘਰਾ ਕੇ ਵੀ ਨਹੀਂ ਵੇਖਿਆ ਸਿੱਧੀ ਬੀਜ ਤੇ ਉਹ ਵੀ ਸਹੀ ਰਹੇ, ਪਾਸ ਸਾਰਾ ਕੁਛ ਹੀ ਹੋ ਗਿਆ। ਕਿਸੇ ਨੂੰ ਸਪਰੇਆਂ ਦੀ ਨੌਲੇਜ ਸਹੀ ਸੀ, ਕਿਸੇ ਨੂੰ ਨਹੀਂ ਸੀ, ਫੰਗੀਸਾਈਡ ਸੀ, ਕਿਸੇ ਨੇ ਮੈਗਜ਼ੀਨ ਕਰੀ ਆ ਨਹੀਂ ਕਰੀ ਹਨਾ। ਜਿਵੇਂ ਆਪਾਂ ਵੀ ਕੋਈ ਮੈਗਜ਼ੀਨ ਨਹੀਂ ਕਰੀ ਸੀ ਤਾਂ ਆਪਾਂ ਨੂੰ ਵੀ ਮਨ ਦੇ ਵਿੱਚ ਸੋਚਿਆ ਨਹੀਂ ਸੀ ਇੰਨਾ ਝਾੜ ਆ ਜਾਊਗਾ, ਉਹ ਆ ਗਿਆ ਹਨਾ। ਇਹ ਕੁਦਰਤ ਨੇ ਦੇਣਾ। ਤੇ ਬਾਕੀ ਬਾਬੇ ਉਹ ਚੈਨਲ ਨਹੀਂ ਵੀ ਦੇਵਾਂਗੇ ਧਿਆਨ, ਥੋੜ੍ਹੀ ਮਾਫੀ ਚਾਹੁੰਦੇ ਆ, ਬਹੁਤ ਸੱਜਣ ਵੀਰਾਂ ਨੇ ਇੰਨਾ ਦਿਲੋਂ ਆਪਣੇ ਚੈਨਲ ਨੂੰ ਪਿਆਰ ਦਿੱਤਾ ਵੀ ਆਪਾਂ ਇਹ ਲੈ ਕੇ ਹੀ ਨਹੀਂ ਸੀਗੇ। ਤੇ ਆਪਣਾ ਹੁਣ ਜਾਵਾਂਗੇ ਬਾਬੇ ਆਪਾਂ ਇੱਕ ਥੋੜ੍ਹਾ ਜਿਹਾ, ਤੁਹਾਨੂੰ ਪਤਾ ਜ਼ਿੰਦਗੀ ਜਿਵੇਂ ਜਿਵੇਂ ਗਾਂਹ ਵਧੀ ਜਾਂਦੀ ਆ, ਇੱਦੋਂ ਪੰਜ ਸੱਤ ਸਾਲ ਪਹਿਲਾਂ, ਚੱਲ ਅੱਜ ਉਨੱਤੀ ਸਾਲ ਉਮਰ ਆਪਣੀ, ਤੇ ਇੱਦੋਂ ਪਹਿਲਾਂ ਵੀਹ ਸਾਲ 'ਚ ਚੈਨਲ ਆਪਣੇ ਕੋਲ ਚੱਲਦਾ ਹੁੰਦਾ, ਵੀਹਵੀਂ ਸਾਲ 'ਚ ਤਾਂ ਆਪਾਂ ਇੱਦੋਂ ਵੱਧ ਖਿਲਾਰੇ ਪਾਉਣੇ, ਚੌਵੀਵੇਂ 'ਚ ਵੀ ਪਾਉਣੇ। ਜਿਵੇਂ ਜਿਵੇਂ ਉਮਰ ਵਧੀ ਜਾਂਦੀ ਆ, ਤੁਹਾਡੀਆਂ ਜ਼ਿੰਮੇਵਾਰੀਆਂ ਵਧੀ ਜਾਂਦੀਆਂ, ਤੁਹਾਡਾ ਪਰਿਵਾਰ ਵਧੀ ਜਾਂਦਾ ਹਨਾ, ਪਰਿਵਾਰ ਦੇ ਵਿੱਚ ਨਵੇਂ ਜੀਅ ਆਉਂਦੇ, ਉਹਦੇ ਨਾਲ ਬੰਦਾ ਬਿਜੀ ਹੁੰਦਾ ਜਿਵੇਂ ਮੰਨ ਲਓ ਹਨਾ, ਤੇ ਜਵਾਕਾਂ ਜੱਲਿਆਂ 'ਚ ਬਿਜੀ ਹੋਈ ਜਾਂਦਾ ਗਾਂਹ ਦੀ ਗਾਂਹ, ਤੇ ਆਪਦੇ ਭੈਣਾਂ ਵਿਆਹੀਆਂ ਜਾਂਦੀਆਂ ਤੇ ਭੈਣਾਂ ਭਾਣਜੇ ਆਉਂਦੇ ਆ, ਵੀ ਐਂ ਨਿੱਕੇ ਨਿੱਕੇ ਕੰਮਾਂ ਨੂੰ ਜੇ ਮੰਨ ਲਓ ਜ਼ਿੰਦਗੀ ਜਿਉਣੀ ਹੈ ਫੇਰ ਤਾਂ ਉਹ ਚੀਜ਼ਾਂ ਨੂੰ ਟਾਈਮ ਦੇਣਾ ਪੈਂਦਾ। ਜੇ ਇਕੱਲਾ ਚੈਨਲ ਨੂੰ ਟਾਈਮ ਦੇਣਾ ਫੇਰ ਕੋਈ ਘਰੇ ਆਈ ਜਾਂਦਾ, ਕੋਈ ਕੁਛ ਆ ਘਰੇ, ਕਿੱਡੀ ਖੁਸ਼ੀ ਆ, ਫਿਰ ਉਹ ਸਭ ਕੁਛ ਛੱਡ ਕੇ ਚੈਨਲਾਂ ਨਹੀਂ ਜਾਂ ਪੈਸੇ ਨਹੀਂ ਹੋਣਾ, ਫੇਰ ਆਪਦੀ ਜ਼ਿੰਦਗੀ ਬੰਦੇ ਦੀ ਜਿਉਂ ਹੀ ਨਹੀਂ ਜਾਂਦੀ ਹਨਾ।
ਪਰ ਮੇਰਾ ਜਿਹੜਾ ਕੰਮ ਆਪਣੀਆਂ ਆਦਤਾਂ ਇਹ ਹੈ ਵੀ ਆਪਾਂ ਕਦੇ ਪੈਸੇ ਨੂੰ ਉੱਤੇ ਆਪਦੀ ਜ਼ਿੰਦਗੀ ਦੇ ਹਾਵੀ ਨਹੀਂ ਹੋਣ ਦਿੱਤਾ। ਜੇ ਮੰਨ ਲਾ ਇੱਥੇ ਬੈਠੇ ਆ ਤਾਂ ਇੱਥੇ ਹੀ ਬੈਠੇ ਆ, ਜੇ ਇੱਥੇ ਸੇਮੇ ਨਾਲ ਬੈਠੇ ਆ ਤਾਂ ਬੈਠੇ ਆ, ਭਾਵੇਂ ਇੱਥੋਂ ਮੋਗੇ ਕੋਈ ਵੀਡੀਓ ਆ ਜੇ ਵੀ ਉਹ ਕਰਿਆ ਜਾਂ ਕਿਸੇ ਪਾਸੇ ਆ ਜੇ, ਤਾਂ ਮਾਣਾ ਤਾਂ ਜਾਵਾਂਗੇ। ਇਹ ਨਹੀਂ ਵੀ ਹਾਂ ਯਾਰ ਪੈ ਪੈਸੇ ਬਣਦੇ ਚੱਲ ਚੱਲੀਏ, ਹਾਵੀ ਨਹੀਂ ਹੋਣ ਦੇਈਦਾ। ਪੈਸਾ ਕਦੇ ਨਹੀਂ ਹਾਵੀ ਹੋਣ ਦਿੱਤਾ ਆਪਦੀ ਜ਼ਿੰਦਗੀ ਤੇ।
ਤੇ ਜਿਹੜੇ।
ਰਿਸ਼ਤੇ ਨਾਤੇ ਜਿਵੇਂ ਜੁੜੇ ਉਹਨਾਂ ਨੂੰ ਉਨਾ ਟਾਈਮ ਦੇਈਦਾ, ਤੇ ਚੈਨਲ ਕਰਕੇ ਆਪਾਂ ਆਪਦੀ ਫੈਮਿਲੀ ਨੂੰ ਘੱਟ ਟਾਈਮ ਨਹੀਂ ਦਿੱਤਾ ਗਾ ਹਨਾ, ਜਾਂ ਖੇਤੀ ਨੂੰ ਘੱਟ ਟਾਈਮ ਨਹੀਂ ਦਿੱਤਾ ਐਵੇਂ ਆਖੀਏ। ਤੇ ਤੇ ਇਹ ਤੁਹਾਡੇ ਲਈ ਤਾਂ ਗੱਲ ਮਾੜੀ ਲੱਗੂ ਤੁਹਾਨੂੰ, ਤਾਂ ਮੇਰੇ ਲਈ ਵੀ ਵੀ ਇਹ ਚੈਨਲ 'ਚ ਪਿੱਛੇ ਰਹਿ ਜੂ ਜਾਂ ਕਿਸੇ ਤੋਂ ਐਂ ਹੋ ਜੂਗਾ, ਪਰ ਪਿੱਛੇ ਰਹਿ ਕੇ ਚ ਗਾਂਹ ਵਾਲੇ ਵੀ ਕੀ ਖੱਟ ਲੈਣਗੇ, ਇਕੱਲਾ ਪੈਸਾ ਹੀ ਕਮਾਉਣਗੇ। ਤੇ ਉਹ ਪੈਸੇ ਪੂਸੇ ਨਾਲੋਂ ਤਾਂ ਆਪਾਂ ਨੂੰ ਸੱਜਣ ਜਿਹੜੇ ਚਾਰ ਜੁੜਨ ਉਹੀ ਚੰਗੇ ਆ ਬਸ, ਭਰਾਵਾਂ ਵਰਗੇ ਮਿੱਤਰ ਜੁੜੀ ਜਾਂਦੇ ਆ ਜਿਹੜੇ ਪਰਸਨਲੀ ਫੋਨ ਲਾ ਲੈਂਦੇ ਆ ਵੀ ਸੁੱਖ ਸਾਂਦ ਆ ਯਾਰ ਵੀ ਤੂੰ ਵੀਡੀਓ ਨਹੀਂ ਪਾਈ ਹਨਾ। ਤੇ ਚਲੋ ਗੱਲਾਂ ਲੰਮੀਆਂ ਹੋਈ ਜਾਂਦੀਆਂ, ਜਜ਼ਬਾਤੀ ਤੁਹਾਨੂੰ ਪਤਾ ਜ਼ਿਆਦਾ, ਛੇ ਮਿੰਟ ਬੋਲੀ ਗਿਆ ਮੈਂ, ਵਾਹ ਜੀ ਵਾਹ। ਇਹ ਵੀ ਇਕੱਲੇ ਇਕੱਲਾ ਹੀ ਬੋਲਦੇ ਆ, ਕਿਸੇ ਦੇ ਸਾਹਮਣੇ ਨਹੀਂ ਬੋਲਿਆ ਜਾਂਦਾ। ਚਲੋ ਬਈ ਦੋ ਕਿੱਲਿਆਂ ਦੇ ਨੇੜੇ ਕਰਤਾ ਸੇਮੇ ਨੇ ਬੀਜਣ 'ਚ। ਕਿਵੇਂ ਦੀ ਫੀਲਿੰਗ ਆ ਰਹੀ ਹੈ? ਫੀਲਿੰਗ ਕਿਵੇਂ ਆ ਰਹੀ ਹੈ ਯਾਰ? ਆ ਬੀਜੀ ਸੀ ਪਹਿਲਾਂ ਕਦੇ ਤੂੰ ਆਏ ਹੈ?
ਕਿਵੇਂ ਆ ਨਾ?
ਨਹੀਂ ਬੀਜੀ ਯਾਰ, ਮੈਂ ਵੀ ਯਾਰ ਜ਼ਿੰਦਗੀ 'ਚ ਪਹਿਲੀ ਵਾਰੀ ਆਹ ਤਜਰਬਾ ਕਰ ਰਹੇ ਆ। ਗੱਗਿਆ ਥੱਕਣਾ ਜੇ ਉੱਤੇ ਹੀ ਬਹਿ ਜਾ ਕਰ, ਖਾਮਾਂ ਨੂੰ ਖਾਵੇ। ਆਪਣੇ ਡੀਏਪੀ ਪਈ ਜਾਂਦੀ ਸਾਰੀ ਹਨਾ? ਹਾਂ,
ਉਹ ਗਿੱਲੀ ਸੀ ਨਾ, ਤੇਲ ਸੀਗਾ ਲੱਗਿਆ
ਉਹ
ਬਾਹਰ ਨਾ, ਬ੍ਰੇਕ ਘੱਟ ਲੱਗਦਾ ਨਹੀਂ ਯਾਰ।
ਉਹ ਕਣਕ ਸਾਰੀ ਮੰਨ ਲਾ ਉਹ ਆ ਸਹੀ ਬੀਜੀ ਦੀ ਆ, ਉਹ ਕਣਕ ਸਾਰੀ, ਉਹ ਸਾਰੀ ਹਰੇ ਵਾਈ ਮਾਰੀ ਜਾਂਦੀ ਆ। ਹੱਥ ਪਾਏ ਆ, ਬਚਾ ਕੇ ਸੱਟਣਾ ਨਹੀਂ। ਮੈਂ ਇੱਥੋਂ ਬੈਠੀ ਦਾ ਨਹੀਂ ਨਾ, ਢੋਈ ਦੁਖਦੀ ਆ, ਤਾਂ ਕਰਕੇ ਫਿਰ ਮਜਬੂਰੀ 'ਚ ਖੜੇ ਆ। ਜਾ ਯਾਰ ਪਿੰਡ ਦੇ ਤਾਂ ਅਜੇ ਵੀ ਮੈਨੂੰ ਕਹਿਣਗੇ ਤਾਂ ਵੀਡੀਓ ਮਾਰੀ ਬੀਜੀ ਜਾਂਦਾ, ਕਿਉਂਕਿ ਚਵਲ ਮਾਰਨ ਦੇ ਕਿਹੜਾ ਜ਼ੋਰ ਲੱਗਦਾ, ਮਾਰ ਹੀ ਦੇਣੀ ਆ। ਥੋੜਾ ਜਿਹਾ ਬੜਾ ਤੱਤਾ ਬੋਲ ਗਿਆ ਸ਼ਬਦ, ਚੱਲ ਕੋਈ ਨਹੀਂ। ਵੇਖ ਲਓ ਵੀ ਚੁੰਡ 'ਚ ਸਭ ਤੋਂ ਵੱਧ ਉੱਗਰਦੀ ਹੁੰਦੀ, ਜਿਵੇਂ ਆਹ ਉੱਗਰੀ ਪਈ ਤੇ ਚੁੰਡ 'ਚ ਵੀ ਨਹੀਂ ਉੱਗਰੀ। ਲੈ ਚੁੰਡ ਪੱਟੀ ਵੀ ਆ ਨਾਲੇ, ਵੇਖ ਲਓ, ਵੇਖ ਲਓ ਚੁੰਡ ਵੀ ਨਹੀਂ ਉੱਗਰੀ ਯਾਰ, ਲੈ ਕਮਾਲ ਹੋ ਗਈ। ਨਹੀਂ ਚੁੰਡ ਤਾਂ ਉੱਗਰਨੀ ਚਾਹੀਦੀ ਸੀ ਯਾਰ। ਡਰਾਈਵਰ ਸਾਹਿਬ ਵੇਖ ਲਓ ਸਾਡੇ, ਆ ਇੰਨਾ ਪੜਾ ਛੱਡ ਗਿਆ, ਐ ਸਿੱਧਾ ਹੀ ਲਾ ਦਿੰਦਾ ਤੂੰ ਤਾਂ।